ਤੇ ਇਹ ਕੁਛ ਨਹੀਂ ਗਾ, ਇਹਦੇ 'ਚ ਓਪਰਚੁਨਿਟੀਆਂ ਤੁਹਾਨੂੰ ਮਿਲਦੀਆਂ ਰਹਿਣਗੀਆਂ।
ਲਓ ਆਪਾਂ ਕਹਿ ਸਕਦੇ ਹਾਂ ਜਿਵੇਂ ਪਹਿਲਾਂ ਕੋਈ company pump and dump fraud ਕਰ ਗਏ, ਕੰਪਨੀਆਂ ਬੰਦ ਹੋ ਗਈਆਂ, ਅੱਜ ਦੇ ਸਮੇਂ 'ਚ ਤੁਹਾਨੂੰ ਲੱਗਦਾ ਪੋਸੀਬਲ ਹੈ ਇੱਦਾਂ ਦਾ ਕੁਛ?
ਉਹ ਉਹ ਪੈਨੀ ਸਟਾਕਸ ਨੇ ਜਿਨ੍ਹਾਂ 'ਚ ਪੰਪ ਐਂਡ ਡੰਪ ਹੁੰਦਾ। ਜਿਹੜੀਆਂ ਹੁਣ ਚੰਗੀਆਂ ਕੰਪਨੀਆਂ ਜਿਵੇਂ ਰਿਲਾਇੰਸ,
ਤੁਹਾਡੀ ਕੀ ਸੋਚ ਹੈ, ਤੁਹਾਡੇ ਦੋਨਾਂ ਦਾ ਕੀ ਪੁਆਇੰਟ ਆਫ View ਆ ਵੀ ਨਿਊਜ਼ ਤੇ ਭਰੋਸਾ ਕਰਨਾ ਚਾਹੀਦਾ?
ਕੁਛ ਬੰਦੇ ਕਹਿੰਦੇ ਨੇ ਸਾਈਕੋਲੋਜੀ ਹੈ, ਕੋਈ ਤਾਂ ਹੁੰਦੇ ਨੇ ਲਕੀਰ ਦੇ ਫਕੀਰ ਜਿਹਨੂੰ ਆਪਾਂ ਕਹਿੰਦੇ ਵੀ ਉਹਨੂੰ ਜਿਹੜੀ ਗੱਲ ਕਹਿਤੀ ਉਹਨੇ ਉਸੇ ਤੇ ਹੋ ਜਾਣਾ।
ਜੀ। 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 ਜੀ।
ਤੇ ਉਹ ਦਿਖਾਉਂਦੇ ਨੇ ਸਾਡੇ ਸਾਰੇ ਸਟੂਡੈਂਟ ਪ੍ਰੋਫਿਟ 'ਚ ਨੇ।
ਤੁਸੀਂ ਵੀ ਤਾਂ ਕਿਵੇਂ ਕਿਤੇ ਸ਼ੁਰੂ ਕੀਤਾ ਹੋਊਗਾ।
ਫਿਰ ਲੋਸਿਸ ਲਏ, ਫਿਰ ਸਮਝ ਆਇਆ ਵੀ ਇਹ ਇੱਦਾਂ ਓਵਰਨਾਈਟ ਗੇਮ ਨਹੀਂ ਹੈ।
ਲੱਗਦਾ ਵੀ ਅੱਜ ਦਾ ਜਿਹੜਾ ਯੂਥ ਆ ਉਹ ਸਟਾਕ ਨੂੰ, ਇਸ ਲਾਈਨ ਨੂੰ ਯਾਨੀ ਕਿ ਪ੍ਰੋਫੈਸ਼ਨ ਚੂਜ਼ ਕਰ ਰਿਹਾ, ਮੇਨ ਪ੍ਰੋਫੈਸ਼ਨ?
ਬਿਲਕੁਲ, ਬਹੁਤ ਜ਼ਿਆਦਾ ਕਰ ਰਿਹਾ। ਗੋਲਡ ਜਦੋਂ ਸਤਾਸੀ ਨੱਬੇ ਟੱਪਿਆ ਸੀ ਇੱਕ ਵਾਰੀ, ਇੱਕ ਦਿਨ 'ਚ ਚਾਰ ਪੰਜ ਹਜ਼ਾਰ ਦਾ ਉਠਾ ਆਇਆ ਗੋਲਡ ਦੇ ਵਿੱਚ।
ਜੀ। ਜੀ।
ਨਿਊਜ਼ ਚੱਲੀ ਦੋ ਲੱਖ ਤੇ ਜਾਊ ਗੋਲਡ, ਬਹੁਤ ਨਿਊਜ਼ ਚੱਲੀ ਹਨਾ।
ਚੱਲੀ ਜੀ, ਚੱਲੀ।
ਲੋਕਾਂ ਨੇ ਇੰਨਾ ਉਹ ਕਰਤਾ ਸੀ ਵੀ ਸੁਨਿਆਰਿਆਂ ਕੋਲੇ ਸੋਨਾ ਨਹੀਂ ਸੀ ਦੇਣਾ। ਫਿਰ ਨਿਊਜ਼ ਚਲਾਈ ਪੰਜਾਹ ਹਜ਼ਾਰ ਦਾ ਰਹਿ ਜਾਣਾ ਗੋਲਡ, ਨਿਊਜ਼ ਚੱਲੀ ਹੈ ਪੂਰੀ।
ਬਿਲਕੁਲ ਬਿਲਕੁਲ ਬਿਲਕੁਲ
ਜਿਨ੍ਹਾਂ ਕੋਲੇ ਸੋਨਾ ਲਿਆ ਸੀ ਜਿਹਨੇ ਨੱਬੇ ਬਾਨਵੇਂ ਦਾ, ਉਹ ਤਾਂ ਮੋੜ ਕੇ ਆਈ ਆਏ, ਜਿਹੜਾ ਘਰੇ ਪਿਆ ਸੀ ਉਹ ਵੀ ਦੇ ਆਏ ਡਰਦੇ ਲੋਕ ਵੀ ਪੰਜਾਹ ਤੇ ਆ ਜਾਣਾ।
ਸਹੀ ਗੱਲ ਆ। ਪੰਜਾਹ ਪੰਜਾਹ ਸਾਲ।
ਦੇ ਲੈਵਲਾਂ ਤੋਂ ਨੀਚੇ ਆਉਂਦੀ ਹੈ, ਕਿਸੇ ਵੀ ਕਾਰਨ ਬਖਸ਼ ਮਾਰਕੀਟ ਗਿਰਦੀ ਹੈ, ਤਾਂ ਉਹ ਖਰੀਦਣ ਦਾ ਹੀ ਟਾਈਮ ਹੈ।
ਜੀ। ਜੀ।
ਜਿਵੇਂ ਵੀਰ ਜੀ ਨੇ ਦੱਸਿਆ, ਫਾਦਰ ਸਾਹਿਬ ਨੇ, ਮੈਂ ਗੱਲ ਕਰਦਾ ਹੁੰਦਾ ਉਹਨਾਂ ਨੂੰ ਵੀ ਜੇ ਤੁਸੀਂ ਤਿੰਨ ਲੱਖ ਸਤਾਸੀ ਹਜ਼ਾਰ ਦੀ ਗੱਡੀ ਨਾ ਲੈ ਕੇ ਜੇ ਮਰੂਤੀ ਦੇ ਸ਼ੇਅਰ ਲੈ ਲੈਂਦੇ, ਅੱਜ ਆਪਾਂ ਫਰਾਰੀ ਕਢਾ ਲਿਆਉਂਦੇ।
ਹਾਂਜੀ। ਇੱਕ ਸੌ ਚੌਂਹਠ ਦਾ।
ਤੇ ਇਹ ਚੀਜ਼ ਹੈ ਜੀ, ਮਤਲਬ।
ਆਹ ਗੱਲ ਸਹੀ ਹੈ। ਸਤਿ ਸ਼੍ਰੀ ਅਕਾਲ ਜੀ, ਨਾਈਨਟੀਜ਼ ਕਿਡ ਸ਼ੋਅ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਅੱਜ ਦੇ ਸ਼ੋਅ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ stock market ਬਾਰੇ। ਸੋ ਅੱਜ ਸਾਡੇ ਨਾਲ ਮੌਜੂਦ ਨੇ ਦੋ stock market ਐਕਸਪਰਟ, ਮਾਲਵਿੰਦਰ ਬਾਈ ਖੰਨੇ ਤੋਂ, ਪ੍ਰਦੀਪ ਬਾਈ ਸੰਗਰੂਰ ਏਰੀਏ ਤੋਂ। ਸੋ ਦੋ ਬੰਦੇ ਆਪਾਂ ਇਕੱਠੇ ਕਰਕੇ ਲੈ ਕੇ ਆਏ ਹਾਂ ਤੁਹਾਡੇ ਸਾਹਮਣੇ। ਸੋ ਆਪਾਂ ਅੱਜ ਸ਼ੁਰੂ ਤੋਂ ਲੈ ਕੇ ਜਿਹੜੇ ਬੰਦੇ stock market ਦੇ ਵਿੱਚ ਜਿਨ੍ਹਾਂ ਦਾ ਹਾਲੇ ਇੰਟਰਸਟ ਸ਼ੁਰੂ ਹੋਇਆ ਜਾਂ ਜਿਹੜੇ ਆਲਰੇਡੀ ਕਰ ਰਹੇ ਨੇ, ਸੋ ਇਸ ਐਪੀਸੋਡ ਦੇ ਵਿੱਚ ਤੁਹਾਨੂੰ ਅੱਜ ਬਹੁਤ ਸਾਰੀ ਨੌਲੇਜ ਦੀ ਗੱਲ ਮਿਲੂਗੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਵੀਰੇ?
ਸਤਿ ਸ਼੍ਰੀ ਅਕਾਲ ਜੀ,
ਬਹੁਤ ਵਧੀਆ ਜੀ।
ਚੜ੍ਹਦੀ
ਸੋ ਬਾਈ ਜੀ ਆਪਾਂ ਸਿੱਧੀ ਸ਼ੁਰੂ ਕਰਦੇ ਹਾਂ ਨਰਸਰੀ ਤੋਂ, ਹਨਾ।
ਠੀਕ ਹੈ ਜੀ।
ਸੋ stock market ਵੀਰੇ ਤੁਹਾਨੂੰ ਤੁਸੀਂ ਕਾਫੀ ਟਾਈਮ ਤੋਂ, ਹਨਾ, ਤੇ ਸਮਝ ਲਓ ਜਿਹੜੇ ਬੰਦੇ ਦੋ ਹਜ਼ਾਰ ਵੀਹ ਤੋਂ ਬਾਅਦ, ਜਿਨ੍ਹਾਂ ਨੂੰ ਦੋ ਹਜ਼ਾਰ ਵੀਹ ਤੋਂ ਪਹਿਲਾਂ stock market ਦਾ ਨਹੀਂ ਪਤਾ ਸੀਗਾ, ਦੋ ਹਜ਼ਾਰ ਵੀਹ ਤੋਂ ਬਾਅਦ ਉਹ ਆਏ, ਠੀਕ ਹੈ ਜੀ। ਉਹ ਤੋਂ ਬਾਅਦ ਕਈ ਲੋਕਾਂ ਨੇ ਲੋਸ ਲਿਆ ਜਾਂ ਕਿਸੇ ਨੇ ਨਵੀਂ ਜਰਨੀ ਸ਼ੁਰੂ ਕਰਨੀ ਹੈ, ਮਤਲਬ ਕਿ ਉਹ ਕਿੱਦਾਂ ਇੱਕ ਨਵਾਂ ਬੰਦਾ ਜਿਹੜਾ ਉਹ ਇਸ ਫੀਲਡ ਦੇ ਵਿੱਚ ਕਿਵੇਂ ਆ ਸਕਦਾ, ਕਿਵੇਂ ਪੈਸਾ ਬਣਾ ਸਕਦਾ?
ਕਲਾ। ਕੋਈ ਵੀ ਕੰਮ ਹੈ ਜਦੋਂ ਆਪਾਂ ਸ਼ੁਰੂ ਕਰਦੇ ਹਾਂ ਤਾਂ ਉਹ ਕੰਮ ਦੇ ਵਿੱਚ ਕਾਮਯਾਬ ਹੋਣ ਲਈ ਉਹਦੇ ਵਿੱਚ ਟਿਕੇ ਰਹਿਣਾ ਜ਼ਰੂਰੀ ਹੁੰਦਾ, ਠੀਕ ਹੈ ਜੀ।
ਜੀ। ਜੀ। ਜੀ। ਓਕੇ ਜੀ। ਹੂੰ।
ਜੇ ਤੁਸੀਂ ਕੋਈ ਜ਼ਿਆਦਾਤਰ ਵੈਸੇ ਜਿਹੜੇ ਇਹਦੇ ਵਿੱਚ ਆਉਂਦੇ ਨੇ ਟ੍ਰੇਡਿੰਗ ਦੇ ਵਿੱਚ, ਉਹ ਸ਼ਾਰਟ ਟਾਈਮ ਦੇ ਵਿੱਚ ਜ਼ਿਆਦਾ ਪੈਸਾ ਕਮਾਉਣਾ ਚਾਹੁੰਦੇ ਨੇ, ਇੱਕ ਜਾਣੀ ਕਿ ਗਰੀਡ ਆਪਾਂ ਕਹਿ ਦਈਏ ਲੈ ਕੇ ਆਉਂਦੀ ਹੈ।
ਜੀ। ਓਕੇ। ਜੀ।
ਹੁਣ ਦੇਖੋ, ਸਾਰੇ ਹੀ ਆਪਾਂ ਵੀ ਇੱਕ ਲਾਲਚ ਨੂੰ ਆਏ ਹਾਂ, ਕੋਈ ਵੀ ਟ੍ਰੇਡ ਨੂੰ ਕੋਈ ਹੋਰ ਕੰਮ ਛੱਡ ਕੇ ਆਪਾਂ ਟ੍ਰੇਡ ਚੂਜ਼ ਕਰਦੇ ਹਾਂ ਜੇ, ਤਾਂ ਆਪਾਂ ਲਾਲਚ ਨੂੰ ਆਉਂਦੇ ਹਾਂ, ਪਰ ਉਹਦੀ ਇੱਕ ਲਿਮਿਟੇਸ਼ਨ ਆਪਾਂ ਨੂੰ ਲੈ ਕੇ ਜੇ ਤਾਂ ਆਵਾਂਗੇ, ਠੀਕ ਹੈ, ਫਿਰ ਤਾਂ ਉਹ ਕੋਈ ਬੁਰਾ ਨਹੀਂ ਗਾ।
ਜੀ। ਜੀ। ਜੀ।
ਠੀਕ ਹੈ ਜੀ।
ਜਾਣੀ ਕਿ ਪਹਿਲਾਂ ਸਮਝਣ ਨੂੰ ਜਾਂ ਉਹਨੂੰ ਨੌਲੇਜ ਲੈਣ ਲਈ ਆਪਾਂ ਨੂੰ ਟਾਈਮ ਦੇਣਾ ਪੈਂਦਾ ਹਰ ਇੱਕ ਕੰਮ ਨੂੰ, ਠੀਕ ਹੈ ਜੀ।
ਹੂੰ ਓਕੇ।
ਇਹਦੇ ਵਿੱਚ ਵੀ ਜੇ ਤੁਸੀਂ ਆਉਂਦੇ ਹੋ ਤਾਂ ਪਹਿਲਾਂ ਸਮਝੋ, ਕਾਮਯਾਬੀ ਤਾਂ ਹੀ ਮਿਲੂ।
ਹੂੰ ਹੂੰ ਆਨਲਾਈਨ ਨਾ ਬਾਈ ਅੱਜ ਕੱਲ੍ਹ ਜਿਵੇਂ ਲਾ ਲਓ YouTube ਲਾ ਲਓ, ਫੇਸਬੁੱਕ, ਔਨਲਾਈਨ ਜ਼ਮਾਨਾ ਹੈ ਨਾ।
ਹਾਂਜੀ।
ਸੋ ਕਈ ਲੋਕ ਨੇ ਜਿਹੜੇ ਆਪਣੇ ਪੰਜਾਬ ਦੇ ਬਹੁਤ ਲੋਕ ਨੇ ਵੀ ਉਹ ਔਨਲਾਈਨ ਇਨਫਲੂਐਂਸਰਾਂ ਨੂੰ ਦੇਖ ਕੇ ਪੈਸੇ ਲਾ ਦਿੰਦੇ ਨੇ, ਪੈਸੇ ਫਸ ਜਾਂਦੇ ਨੇ।
ਹੂੰ ਹੂੰ
ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਆ ਵੀ ਇੱਕ ਬੰਦਾ ਰਾਈਟ ਪਰਸਨ ਕਿਵੇਂ ਚੂਜ਼ ਕਰੇ, ਕਿਹਨੂੰ ਦੇਖ ਕੇ ਉਹ ਕੀ ਕੋਰਸ ਲਵੇ ਜਾਂ ਕਿਹਨੂੰ ਫੋਲੋ ਕਰੇ?
ਜਦੋਂ ਵੀ ਮਤਲਬ ਤੁਸੀਂ ਕਿਸੇ ਕੋਲ ਸਿੱਖਣ ਜਾਂਦੇ ਹੋ, ਸਭ ਤੋਂ ਪਹਿਲਾਂ ਉਹਦਾ ਪੀ ਐਨ ਐਲ ਚੈੱਕ ਕਰੋ ਕਿ ਬੰਦਾ ਕਰ ਕੀ ਰਿਹਾ ਪਿਛਲੇ ਸਾਲ ਦੋ ਸਾਲਾਂ ਤੋਂ।
ਜੀ। ਉਹ ਤਾਂ ਕੋਈ ਦਿਖਾਉਂਦਾ ਹੀ ਨਹੀਂ ਬਾਈ।
ਨਹੀਂ, ਜਿਹੜਾ ਦਿਖਾਉਂਦਾ ਉਹ ਜੈਨੂਅਨ ਬੰਦਾ ਦਿਖਾਊਗਾ ਨਾ,
ਬਿਲਕੁਲ ਬਿਲਕੁਲ, ਹਾਂਜੀ,
ਓਕੇ।
ਇਹ ਚੀਜ਼ ਹੈ। ਅਤੇ ਦੂਸਰੀ ਗੱਲ, ਫਿਰ ਉਹਦੇ ਕੋਲ ਦੋ ਤਿੰਨ ਡੈਮ ਡੈਮੋ ਕਲਾਸ ਲਾ ਕੇ ਦੇਖੋ ਵੀ ਬੰਦਾ ਪੜ੍ਹਾਉਣ ਦਾ ਸਟਾਈਲ ਕੀ ਹੈ।
ਜੀ। ਜੀ।
ਹੁਣ ਜੇ ਇੱਕ ਬੰਦਾ ਪੰਜਾਹ ਬੰਦੇ ਇਕੱਠੇ ਕਰਕੇ ਪੜ੍ਹਾ ਰਿਹਾ ਹੈ, ਹੈ ਨਾ ਜੀ, ਤਾਂ ਇਹਦੇ ਵਿੱਚ ਕੀ ਹੈ, ਬੰਦੇ ਨੂੰ ਚੈੱਕ ਕਰਨਾ ਜ਼ਰੂਰੀ ਹੈ ਕਿ ਜਿਹਨੂੰ ਤੁਸੀਂ ਪੜ੍ਹਾ ਰਹੇ ਹੋ ਉਹ ਵਰਕ ਕਰ ਰਿਹਾ ਜਾਂ ਨਹੀਂ, ਹੈ ਨਾ।
ਜੀ। ਜੀ।
ਤਾਂ ਇਹ ਚੀਜ਼ ਹੈ। ਬਹੁਤੇ ਬੰਦੇ ਕੀ ਕਰਦੇ ਨੇ, ਪੰਜਾਹ ਬੰਦੇ ਇਕੱਠੇ ਕਰਕੇ ਕਲਾਸਾਂ ਲਾਉਂਦੇ ਨੇ, ਇੱਕ ਘੰਟਾ ਕਲਾਸ ਲਾਈ ਘਰੇ ਤੋਰਦੇ, ਅਤੇ ਉਹ ਗੱਲ ਨਹੀਂ ਬਣਦੀ।
ਜੀ। ਜੀ।
ਮਤਲਬ ਸਿੰਪਲ ਇਹ ਹੈ ਕਿ ਉਹਨੂੰ ਚੈੱਕ ਕਰਨਾ ਪਊਗਾ ਕਿ ਜਿਹਨੂੰ ਜਿਹੜਾ ਬੰਦਾ ਆਪਣੇ ਕੋਲੇ ਆਇਆ ਕਿ ਉਹ ਬਕਾਇਦਾ ਸਿੱਖ ਰਿਹਾ, ਪ੍ਰੈਕਟਿਸ ਕਰ ਰਿਹਾ, ਕਿਉਂਕਿ ਇਹ ਗੇਮ ਸਾਰੀ ਪ੍ਰੈਕਟਿਸ ਦੀ ਹੈ।
ਜੀ। ਜੀ। ਜੀ।
ਇਹ ਇਕੱਲੀ ਐ ਨਹੀਂ ਹੈਗੇ ਵੀ ਸਾਡੇ ਕੋਲ ਕੋਈ ਜਾਦੂ ਮੰਤਰ ਹੈ ਵੀ ਅਸੀਂ ਦੱਸਤਾ ਅਤੇ ਉਹਨਾਂ ਨੂੰ ਕੰਮ ਆ ਗਿਆ, ਇਹ ਗੱਲ ਝੂਠ ਹੈ।
ਓਕੇ। ਹਾਂਜੀ। ਹੂੰ ਜੀ।
ਉਹਨਾਂ ਨੂੰ ਬੰਦੇ ਨੂੰ ਇਨਵੋਲਵ ਹੋਣਾ ਪਊਗਾ ਅਤੇ ਪ੍ਰੈਕਟਿਸ ਕਰਨੀ ਪਊਗੀ, ਮਿਹਨਤ ਕਰਨੀ ਪਊਗੀ, ਬੈਕ ਟੈਸਟਿੰਗ ਕਰਨੀ ਪਊਗੀ, ਫਿਰ ਜਾ ਕੇ ਕਿਤੇ ਕੰਮ ਆਊਗਾ।
ਜੀ।
ਇਹ ਚੀਜ਼ ਹੈ।
ਓਕੇ ਓਕੇ ਜਿਹੜੇ ਬਾਈ ਔਨਲਾਈਨ ਦਿਖਾਉਂਦੇ ਨੇ ਵੀ ਆਹ ਦੇਖੋ ਸਾਡਾ ਅੱਜ ਦਾ ਇੰਨਾ ਪ੍ਰੋਫਿਟ ਆ, ਉਹ ਕੀ ਚੀਜ਼ ਹੁੰਦੀ ਆ ਫਿਰ?
ਬਿਲਕੁਲ
ਉਹ ਫੇਕ ਹੈ ਉਹ?
ਉਹ ਯਾਰ ਉਹ ਸਿੱਧਾ ਇਹ ਗੱਲ ਹੈ ਕਿ ਜਿਹੜਾ ਵੀ ਔਨਲਾਈਨ ਸਿਸਟਮ ਚੱਲਦਾ ਇਹ ਦਿਖਾਉਣ ਵਾਲਾ, ਉਹ ਸਿਰਫ ਬੰਦੇ ਇਕੱਠੇ ਕਰਨਾ ਚਾਹੁੰਦੇ ਨੇ ਵੀ ਜ਼ਿਆਦਾ ਤੋਂ ਜ਼ਿਆਦਾ ਸਟੂਡੈਂਟ ਇਕੱਠੇ ਹੋਣ ਅਤੇ ਆਪਦਾ ਪੈਸਾ ਬਣਾਈਏ।
ਜੀ। ਜੀ।
ਸਿੰਪਲ ਜਿਹੀ ਗੱਲ ਇਹ ਆ, ਜਿਹੜੇ ਹੁਣ ਇਹਨਾਂ ਦੀ ਐਡਸ ਕਰਦੇ ਨੇ, ਉਹਨਾਂ ਨੂੰ ਪੈਸਾ ਮਿਲਦਾ ਐਡ ਕਰਨ ਦਾ।
ਜੀ। ਜੀ।
ਉਹ ਦਿਖਾਉਂਦੇ ਨੇ ਵੀ ਪੈਂਹਠ ਸਾਲ ਦੇ ਬੰਦੇ ਨੇ ਜੀ ਪੈਂਹਠ ਸੌ ਰੁਪਈਆ ਕਮਾਇਆ ਆਪਸ਼ਨ ਟ੍ਰੇਡਿੰਗ 'ਚ।
ਹੂੰ। ਹਾਂ, ਮੈਂ ਵੀ ਸੁਣਿਆ।
ਔਰ ਨੱਬੇ ਪਰਸੈਂਟ ਲੋਕ, ਪਚਾਨਵੇਂ ਪਰਸੈਂਟ ਲੋਕ ਆਪਸ਼ਨ ਟ੍ਰੇਡਿੰਗ ਦੇ ਵਿੱਚ ਲੋਸ ਕਰ ਰਹੇ ਨੇ, ਅਤੇ ਉਹ ਦਿਖਾਉਂਦੇ ਨੇ ਸਾਡੇ ਸਾਰੇ ਸਟੂਡੈਂਟ ਪ੍ਰੋਫਿਟ 'ਚ ਨੇ।
ਜੀ।
ਅਤੇ ਆਪਸ਼ਨ ਟ੍ਰੇਡਿੰਗ ਦੀ ਜਰਨੀ ਬਹੁਤ ਲੰਬੀ ਆ, ਉਹ ਸਭ ਤੋਂ ਔਖਾ ਪਾਰਟ ਆ ਗਿਆ।
ਜੀ।
ਮਤਲਬ ਤੁਸੀਂ ਪੀ ਐਚ ਡੀ ਲਾ ਲਓ, ਉਹ ਸਿਸਟਮ ਆ, ਇਹ ਚੀਜ਼ ਆ।
ਓਕੇ, ਮਤਲਬ ਕਿ ਆਪਸ਼ਨ ਟ੍ਰੇਡਿੰਗ ਹਰ ਬੰਦੇ ਦਾ ਵੱਸ ਦਾ ਨਹੀਂ ਹੈਗਾ।
ਨਹੀਂ ਨਹੀਂ ਹੈਗਾ।
ਤੁਸੀਂ ਆਪ ਜੇ ਮੈਂ ਤੁਹਾਡੀ ਜਰਨੀ ਪੁੱਛਾਂ, ਤੁਹਾਡੀ ਵੀ ਜਰਨੀ ਪੁੱਛਾਂ, ਤੁਸੀਂ ਵੀ ਤਾਂ ਕਿਵੇਂ ਕਿਤੇ ਸ਼ੁਰੂ ਕੀਤਾ ਹੋਊਗਾ?
ਅਸੀਂ ਪਹਿਲਾਂ ਇਕੁਇਟੀ ਤੋਂ ਸ਼ੁਰੂ ਕੀਤਾ ਸੀਗਾ ਜੀ, ਅਸੀਂ ਆਪਸ਼ਨ ਟ੍ਰੇਡਿੰਗ 'ਚ ਆ ਗਏ, ਠੀਕ ਹੈ ਜੀ।
ਜੀ। ਓਕੇ ਜੀ।
ਫਿਰ ਲੋਸਿਸ ਲਏ, ਫਿਰ ਸਮਝ ਆਇਆ ਵੀ ਇਹ ਇੱਦਾਂ ਓਵਰਨਾਈਟ ਗੇਮ ਨਹੀਂ ਹੈਗੀ ਵੀ ਜਿਵੇਂ ਬੰਦਾ ਅਮੀਰ ਬਣਨਾ ਚਾਹੁੰਦਾ, ਨਹੀਂ ਉਹ ਚੀਜ਼ ਨਹੀਂ ਹੈਗੀ।
ਜੀ।
ਇਹਦੇ ਲਈ ਸਿੱਖਣਾ ਪੈਂਦਾ, ਮਿਹਨਤ ਕਰਨੀ ਪੈਂਦੀ ਆ, ਦੋ ਦੋ ਤਿੰਨ ਤਿੰਨ ਸਾਲ ਲੱਗਦੇ ਆ।
ਜੀ।
ਤੁਸੀਂ ਹਜ਼ਾਰ ਘੰਟਾ ਮਾਰਕੀਟ ਨੂੰ ਦੇਖ ਕੇ ਜੱਜ ਨਹੀਂ ਕਰ ਸਕਦੇ। ਘੱਟੋ ਘੱਟ ਦਸ ਹਜ਼ਾਰ ਘੰਟਾ ਤੁਸੀਂ ਰੈਗੂਲਰ ਜਦੋਂ ਲਾਈਵ ਮਾਰਕੀਟ ਦੇਖਦੇ ਹੋ, ਫਿਰ ਤੁਹਾਨੂੰ ਚੀਜ਼ਾਂ ਸਮਝ ਆਉਂਦੀਆਂ ਵੀ ਮਾਰਕੀਟ ਚੱਲਦੀ ਕਿਵੇਂ ਹੈ।
ਜੀ। ਜੀ। ਦਸ ਹਜ਼ਾਰ ਘੰਟਾ ਕਿੰਨਾ ਹੋ ਗਿਆ ਟਾਈਮ?
ਤੁਸੀਂ ਲਾ ਲਓ ਤਿੰਨ ਤਿੰਨ ਚਾਰ ਸਾਲ ਹੋ ਗਏ।
ਚਾਰ ਸਾਲ। ਚਾਰ ਸਾਲ ਬਾਅਦ ਬੰਦੇ ਨੂੰ ਸਮਝ ਆਊਗਾ ਫਿਰ ਜਾ ਕੇ।
ਹਾਂ, ਜਦੋਂ ਬੰਦਾ ਪ੍ਰੋਫਿਟੇਬਲ ਬਣ ਜਾਂਦਾ ਜੀ ਉਹ 'ਚ।
ਚਾਰ ਸਾਲ ਤੋਂ ਬਾਅਦ ਬਈ ਚਾਰ ਸਾਲ ਤਾਂ ਬੰਦੇ ਟਿਕਦੇ ਹੀ ਨਹੀਂ ਮੇਰੇ ਹਿਸਾਬ ਨਾਲ ਵੀ।
ਹਾਂ, ਅਤੇ ਤੁਸੀਂ ਤੁਸੀਂ ਇਹ ਲਾਓ, ਜੇ ਬੰਦਾ ਟਿਕਦਾ ਨਹੀਂ ਚਾਰ ਸਾਲ, ਤਾਂ ਤੁਸੀਂ ਇਹ ਚੀਜ਼ ਦੇਖੋ ਕਿ ਤੁਸੀਂ ਕਿਤੇ ਡਿਗਰੀ ਕਰਨ ਲੱਗੇ, ਇੰਜੀਨੀਅਰਿੰਗ ਦੀ ਡਿਗਰੀ ਚਾਰ ਸਾਲ ਲੱਗਦੇ ਆ, ਡਾਕਟਰ ਬਣਨ ਨੂੰ ਪੰਜ ਸਾਲ ਲੱਗਦੇ ਆ, ਹੈ ਨਾ ਜੀ?
ਹੂੰ। ਜੀ। ਜੀ। ਜੀ।
ਫਿਰ ਇੰਟਰਨਸ਼ਿਪ ਲੱਗਦੀ ਆ, ਫਿਰ ਜਾ ਕੇ ਉਹ ਪੈਸੇ ਕਮਾਉਣ ਲੱਗਦਾ। ਫਿਰ ਇਹ ਇਹ 'ਚ ਬੰਦਾ ਓਵਰਨਾਈਟ ਪੈਸੇ ਕਮਾਉਣ ਕਿਵੇਂ ਲੱਗ ਜੂਗਾ ਜੀ?
ਓਕੇ। ਹੂੰ।
ਇਹ ਚੀਜ਼ਾਂ ਨੇ ਟਾਈਮ ਭਾਲਦੀ ਹੈ ਹਰੇਕ ਚੀਜ਼।
ਬਿਲਕੁਲ। ਤੁਸੀਂ ਵੀਰੇ, ਤੁਸੀਂ ਕਿਵੇਂ ਸ਼ੁਰੂ ਕਰਿਆ ਸੀ?
ਲਾਸ ਤੋਂ।
ਲਾਸ ਤੋਂ ਮਤਲਬ ਕਿ ਸਿੱਧੀ ਆਪਸ਼ਨ ਟ੍ਰੇਡਿੰਗ?
ਹਾਂਜੀ ਹਾਂਜੀ, ਸਿੱਧੀ ਆਪਸ਼ਨ ਤੇ।
ਓਕੇ, ਤੁਸੀਂ ਤੁਸੀਂ ਵੀ ਦੋਨੋਂ ਲਾਸ ਤੋਂ?
ਹਾਂਜੀ, ਮੈਂ ਲਾਸ ਤੋਂ ਸ਼ੁਰੂ ਕੀਤਾ, ਪਹਿਲਾਂ ਲਾਸ ਹੋਇਆ ਬਹੁਤ, ਅਤੇ ਫਿਰ ਸੋਚਿਆ ਵੀ ਕੀ ਚੀਜ਼ ਇਹਨੂੰ ਸਮਝੀਏ ਆਪਾਂ, ਠੀਕ ਹੈ ਜੀ।
ਓਕੇ। ਹੂੰ।
ਫਿਰ ਸਿੱਖਣ ਦੀ ਕੋਸ਼ਿਸ਼ ਕੀਤੀ।
ਹੂੰ।
ਦੇਖੋ, ਗੱਲ ਇਹ ਹੈ ਵੀ ਆਪਾਂ ਮੈਂ ਕੋਈ ਟਾਈਮ ਪੀਰੀਅਡ ਤਾਂ ਨਹੀਂ ਦੇ ਸਕਦਾ, ਕਿਉਂਕਿ ਹਰੇਕ ਬੰਦੇ ਦਾ ਮਾਇੰਡ ਹੈ ਜਿਹੜਾ, ਮਾਇੰਡ ਬਿਹੇਵ ਅਲੱਗ ਹੈ, ਠੀਕ ਹੈ ਜੀ।
ਜੀ। ਜੀ।
ਕਿਸੇ ਦੇ ਵਿੱਚ ਕੋਈ ਕਮੀ ਹੈ, ਕਿਸੇ ਦੇ ਵਿੱਚ ਕੋਈ ਕਮੀ।
ਜੀ।
ਤਾਂ ਸਭ ਤੋਂ ਪਹਿਲਾ ਕੰਮ ਤਾਂ ਇਹੀ ਹੈ ਵੀ ਨੌਲੇਜ ਲੈ ਲੈਣਾ ਚਾਹੀਦਾ, ਠੀਕ ਹੈ ਜੀ।
ਜੀ।
ਜਿਵੇਂ ਵੀਰ ਜੀ ਨੇ ਪਹਿਲਾਂ ਗੱਲ ਕਰੀ ਹੈ ਕਿ ਤੁਸੀਂ ਦੇਖੋ ਜਿਹੜਾ ਤੁਹਾਡਾ ਸਿਖਾਉਣ ਵਾਲਾ, ਉਹਨੂੰ ਅਸਲ 'ਚ ਉਹਦੇ ਪੱਲੇ ਕੀ, ਠੀਕ ਹੈ ਕਿ ਨਾ, ਉਹਨੂੰ ਚੈੱਕ ਕਰੋ, ਫਿਰ ਉੱਥੇ ਨੌਲੇਜ ਲਓ, ਠੀਕ ਹੈ।
ਹੂੰ। ਓਕੇ। ਹੂੰ।
ਜ਼ਰੂਰੀ ਨਹੀਂ ਤੁਹਾਨੂੰ ਚਾਰ ਸਾਲ ਲੱਗਣ, ਠੀਕ ਹੈ ਨਾ, ਕਿਉਂਕਿ ਜੇ ਹੁਣ ਮੈਂ ਖੁਦ ਤੋਂ ਸਿੱਖਿਆ, ਕੋਈ ਨਹੀਂ ਆਪਾਂ ਨੂੰ ਪ੍ਰੋਪਰ ਨਹੀਂ ਗਾਈਡੈਂਸ ਮਿਲੀ ਤਾਂ ਟਾਈਮ ਲੱਗਿਆ, ਹੈ ਨਾ ਜੀ।
ਹੂੰ। ਹੂੰ। ਤੁਸੀਂ ਆਪ ਸਿੱਖ। ਓਕੇ।
ਤਾਂ ਜ਼ਰੂਰੀ ਨਹੀਂ ਗਾ ਵੀ ਉਹ ਤੁਹਾਨੂੰ ਟਾਈਮ ਉਨਾ ਹੀ ਦੇਣਾ ਪਊ ਹਰੇਕ ਬੰਦੇ ਨੂੰ, ਠੀਕ ਹੈ ਕਿ ਨਾ।
ਹੂੰ।
ਹੁਣ ਇੱਕ ਕੋਚਿੰਗ ਦਾ ਫਾਇਦਾ ਕੀ ਹੋਇਆ ਫਿਰ, ਜੇ ਆਪਾਂ ਇੰਨਾ ਲੰਬਾ ਪ੍ਰੋਸੈਸ ਲੈ ਕੇ ਚੱਲੀਏ?
ਹੂੰ। ਓਕੇ।
ਕੋਚਿੰਗ ਦਾ ਇਹ ਹੈ, ਜੋ ਨੌਲੇਜ ਮੈਂ ਆਪ ਅੱਠ ਦਸ ਸਾਲਾਂ 'ਚ ਇਕੱਠੀ ਕੀਤੀ, ਉਹ ਮੈਂ ਤੁਹਾਨੂੰ ਦੋ ਮਹੀਨੇ 'ਚ ਦੇ ਤਾਂ ਸਕਦਾ, ਪਰ ਤੁਹਾਨੂੰ ਅਡੋਪਟ ਕਰਨ ਲਈ ਉਹਨੂੰ ਟਾਈਮ ਦੇਣਾ ਪੈਣਾ।
ਜੀ। ਓਕੇ। ਓਕੇ, ਯਾਨੀ ਕਿ ਪਰ ਪਰਸਨ 'ਤੇ ਡਿਪੈਂਡ ਹੈ ਵੀ ਉਹਦਾ ਮਾਈਂਡ ਕਿੱਦਾਂ ਦਾ।
ਹਾਂ, ਮਾਈਂਡ ਕਿਵੇਂ ਆ, ਹੈ ਨਾ।
ਜੀ।
ਹੁਣ ਕੁਛ ਬੰਦੇ ਕਹਿੰਦੇ ਨੇ ਸਾਈਕੋਲੋਜੀ ਹੈ, ਕੋਈ ਤਾਂ ਹੁੰਦੇ ਨੇ ਲਕੀਰ ਦੇ ਫਕੀਰ ਜਿਹਨੂੰ ਆਪਾਂ ਕਹਿੰਦੇ ਵੀ ਉਹਨੂੰ ਜਿਹੜੀ ਗੱਲ ਕਹਿ ਤੀ ਉਹਨੇ ਉਸੇ 'ਤੇ ਹੋ ਜਾਣਾ ਪ੍ਰੋਪਰ।
ਜੀ। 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 ਜੀ।
ਇੱਕ ਨੂੰ ਆਪਾਂ ਲੱਖ ਵਾਰੀ ਸਮਝਾ ਕੇ ਵੀ ਉਹ ਤੋਂ ਮੋੜ ਨਹੀਂ ਸਕਦੇ, ਹੈ ਨਾ ਜੀ। ਉਹ ਦੋਹਾਂ ਦੇ ਵਿੱਚ ਡਿਫਰੈਂਸ ਹੈ, ਦੋਵੇਂ ਸੇਮ ਪੀਰੀਅਡ 'ਚ ਨਹੀਂ ਸਿੱਖ ਸਕਦੇ।
ਜੀ। ਜੀ।
ਤਾਂ ਕਰਕੇ ਹਰੇਕ ਬੰਦੇ ਦੀ ਸਾਈਕੋਲੋਜੀ, ਉਹਦਾ ਮਾਈਂਡ ਬਿਹੇਵੀਅਰ ਅਲੱਗ ਹੈ।
ਤੁਹਾਨੂੰ ਲੱਗਦਾ ਵੀ ਅੱਜ ਦਾ ਜਿਹੜਾ ਯੂਥ ਆ ਉਹ ਸਟਾਕ ਨੂੰ, ਇਸ ਲਾਈਨ ਨੂੰ ਯਾਨੀ ਕਿ ਪ੍ਰੋਫੈਸ਼ਨ ਚੂਜ਼ ਕਰ ਰਿਹਾ, ਮੇਨ ਪ੍ਰੋਫੈਸ਼ਨ?
ਬਿਲਕੁਲ, ਬਹੁਤ ਜ਼ਿਆਦਾ ਕਰ ਰਿਹਾ, ਬਹੁਤ ਜ਼ਿਆਦਾ, ਪਰ ਉਹ ਨੌਲੇਜ ਨਹੀਂ ਲੈਣਾ ਚਾਹੁੰਦੇ।
ਓਕੇ। ਓਕੇ।
ਸਮਾਂ ਨਹੀਂ ਦੇਣਾ ਚਾਹੁੰਦੇ ਜਿਹੜੀ ਗੱਲ।
ਹਾਂਜੀ ਹਾਂ, ਬਿਲਕੁਲ।
ਇਹ ਬਈ ਜਿੰਨਾ ਕੁ ਮੈਂ ਸੋਸ਼ਲ ਮੀਡੀਆ ਸਕਰੋਲ ਕਰਦਾ, ਮੈਂ ਵੀ ਮੋਸਟਲੀ ਦੇਖਦਾ ਪੰਜਾਬ ਦੇ ਵਿੱਚ ਮੈਨੂੰ ਇੱਦਾਂ ਲੱਗਦਾ ਕੋਈ ਸਮਝਾਉਣ ਵਾਲਾ ਹੈ ਵੀ ਨਹੀਂ, ਮੈਨੂੰ ਇੱਦਾਂ ਲੱਗਦਾ। ਬਾਕੀ ਤੁਸੀਂ ਤੁਹਾਨੂੰ ਜ਼ਿਆਦਾ ਪਤਾ ਵੀ ਸਹੀ ਪਤਾ ਨਹੀਂ ਵੀ ਸਹੀ ਬੰਦੇ ਪਹੁੰਚ ਨਹੀਂ ਪਾ ਰਹੇ ਜਾਂ ਕੀ ਸਿਸਟਮ ਹੈ। ਜਿਹੜੇ ਅ, ਫੇਕ ਨੇ ਜਾਂ ਕੁਛ ਨੇ, ਉਹ ਜ਼ਿਆਦਾ ਵਾਇਰਲ ਹੁੰਦੇ ਪਏ ਨੇ, ਲੋਕ ਉਹਨਾਂ ਦੇ ਮਗਰ ਲੱਗਦੇ ਨੇ। ਸੋ ਇਹ ਆਪਾਂ ਆਪਾਂ ਕਿੱਦਾਂ ਕਰ ਸਕਦੇ ਹਾਂ ਵੀ ਲੋਕਾਂ ਦੀ ਹੈਲਪ, ਵੀ ਆਪਾਂ ਸਹੀ ਕਿੱਦਾਂ ਪਹੁੰਚ ਸਕਦੇ ਹਾਂ ਲੋਕਾਂ ਕੋਲ?
ਇਹ ਚੀਜ਼ ਖੁਦ ਸਿੱਖਣ ਵਾਲੇ ਤੇ ਡਿਪੈਂਡ ਕਰਦੀ ਹੈ।
ਓਕੇ।
ਦੇਖੋ, ਇੱਕ ਚੀਜ਼ ਮੈਂ ਨੋਟ ਕੀਤੀ, ਜ਼ਿਆਦਾਤਰ ਜਿਹੜੇ ਆਪਣਾ ਯੂਥ ਜਿਹਨੇ ਲੋਸ ਕੀਤੇ ਨੇ, ਉਹ ਫੋਨ ਕਾਲਾਂ ਤੇ, ਠੀਕ ਹੈ, ਜਾਂ ਟਿੱਪਾਂ ਰਾਹੀਂ ਕੀਤੇ ਨੇ।
ਜੀ। ਜੀ। ਜੀ।
ਤੁਸੀਂ ਜਿੰਨਾ ਮਰਜ਼ੀ ਤੁਸੀਂ ਉਹ ਕਰ ਲਓ।
ਓਕੇ। ਜੀ।
ਹੁਣ ਉਹ ਕੀ ਚੀਜ਼ ਹੈ, ਉਹ ਖੁਦ ਨੌਲੇਜ ਨਹੀਂ ਲੈਣਾ ਚਾਹੁੰਦੇ।
ਹੂੰ।
ਉਹ ਕਹਿੰਦੇ ਮੈਨੂੰ ਕੋਈ ਦੱਸ ਦੇਵੇ, ਮੈਂ ਤੇ ਉਹ ਕੰਮ ਕਰ ਲਾਂ।
ਓਕੇ।
ਸਮਝਦੇ ਹੋ ਨਾ? ਜ਼ਿਆਦਾਤਰ ਲੋਸ ਦੀ ਵਜ੍ਹਾ। ਹੁਣ ਤੁਹਾਨੂੰ ਕੋਈ ਕਾਲ ਆਈ, ਤੁਹਾਨੂੰ ਪਤਾ ਨਹੀਂ ਕਿੱਥੋਂ ਕੌਣ ਹੈ ਕਾਲ ਕਰਨ ਵਾਲਾ, ਉਹ ਕਹਿੰਦਾ ਜੀ ਸਾਡੇ ਸੇਬੀ ਰਜਿਸਟਰ, ਅਸੀਂ ਕੌਣ ਆ, ਫਲਾਣਾ ਕੁਛ ਵੀ, ਆਪਾਂ ਫੋਨ ਕਰਕੇ ਕਿਸੇ ਨੂੰ ਝੂਠ ਬੋਲ ਸਕਦੇ, ਤੇ ਉਹਦੇ ਫਰਾਡ ਦੇ ਵਿੱਚੋਂ ਫਸਦੇ ਆ।
ਹੂੰ। ਹੂੰ ਹੂੰ ਹੂੰ।
ਠੀਕ ਹੈ ਜੀ, ਉਹ ਕੁਝ ਪਰਸੈਂਟੇਜ ਲੈਂਦੇ ਨੇ ਜਾਂ ਜੋ ਵੀ ਉਹ ਕਰਦੇ ਨੇ, ਹਨਾ, ਤੇ ਉਹਦੇ ਨਾਲ ਜ਼ਿਆਦਾ ਲੋਸ ਹੋਏ ਨੇ, ਨਾ ਕਿ ਖੁਦ ਲੋਸ ਉਹਨੇ ਕੀਤੇ ਨੇ ਲੋਕ।
ਓਕੇ ਜੀ। ਓਕੇ ਜੀ। ਓਕੇ, ਸਹੀ ਆ। ਸਮਝ ਲਓ ਹੁਣ ਤੁਸੀਂ ਮਤਲਬ ਕਿ ਵੀ ਡੇਲੀ ਟ੍ਰੇਡਿੰਗ ਕਰਵਾਉਂਦੇ ਹੋ, ਤੁਸੀਂ ਵੀ
ਹਾਂਜੀ।
ਹਾਂਜੀ,
ਕਰਵਾਉਂਦੇ ਹੋ, ਅਤੇ ਉਹ ਤੁਹਾਡਾ ਕੀ ਉਹ ਆ ਤਰੀਕਾ, ਜਾਂ ਔਨਲਾਈਨ ਆ ਜਾਂ ਕਿੱਦਾਂ? ਤੁ ਤੁਹਾਡੇ ਕੋਲ ਤਾਂ ਕਲਾਸਿਸ ਲੈਣ ਵੀ ਆਉਂਦੇ ਆ ਲੋਕ, ਰਾਈਟ?
ਹਾਂਜੀ ਹਾਂਜੀ ਲਾਈਵ।
ਲਾਈਵ ਕਰਦੇ ਹੋ ਤੁਸੀਂ ਇੱਕ ਪਲੇਸ 'ਤੇ ਬੈਠ ਕੇ?
ਹਾਂਜੀ ਹਾਂ, ਬਿਲਕੁਲ।
ਓਕੇ। ਤੁਸੀਂ ਉੱਦਾਂ ਜਾਂ ਕੁਛ ਜਿੱਦਾਂ ਹੁੰਦੇ ਨੇ ਕਾਲ ਲਾ ਲਓ ਜਾਂ ਟਿਪ, ਉਹ ਤਾਂ ਸਿਸਟਮ ਹੈ ਤੁਹਾਡਾ, ਜਾਂ ਕਰਦੇ ਹੋ ਜਾਂ ਨਹੀਂ?
ਨਹੀਂ, ਉਹ ਕੁਛ ਨਹੀਂ ਹੈਗਾ। ਦੇਖੋ, ਗੱਲ ਇਹ ਹੁੰਦੀ ਹੈ, ਜਿਹੜਾ ਮੇਰੀ ਸੋਚ ਹੈ ਟ੍ਰੇਡਿੰਗ ਲਈ, ਉਹ ਇਹ ਹੈ ਕਿ ਇਹ ਇੱਕ ਟੀਮ ਵਰਕ।
ਹਾਂ। ਜੀ। ਜੀ। ਜੀ।
ਠੀਕ ਹੈ ਜੀ। ਹੁਣ ਟੀਮ ਵਰਕ ਜੋ ਵੀ ਆਪਾਂ ਹੈਗੇ, ਆਪਾਂ ਉਰੇ ਤਿੰਨ ਜਾਣੇ ਬੈਠੇ ਗੱਲ ਕਰ ਰਹੇ, ਹੁਣ ਮੈਂ ਸਰਚ ਕਰਾਂ, ਇਹ ਆਪਦੀ ਕਰਨ, ਤੁਸੀਂ ਆਪਦੀ ਕਰੋ, ਤੇ ਇੱਕ ਦੂਜੇ ਨੂੰ ਆਪਾਂ ਸ਼ੇਅਰ ਕਰਦੇ ਰਹੀਏ ਉਹ ਗੱਲ।
ਜੀ। ਹੂੰ ਹੂੰ। ਜੀ। ਓਕੇ।
ਠੀਕ ਹੈ ਜੀ, ਤਾਂ ਆਪਣਾ ਟ੍ਰਿਪਲ ਹੋ ਗਿਆ ਕੰਮ। ਇੱਕ ਬੰਦੇ ਨਾਲੋਂ ਤਿੰਨ ਦੀ ਸਰਚ ਬਹੁਤ ਜ਼ਿਆਦਾ ਹੋ ਗਈ, ਤੇ ਉਹਦੇ ਚੋਂ ਤੁਸੀਂ ਤਿੰਨਾਂ ਚੋਂ ਜੋ ਬੈਸਟ ਆ ਉਹ ਟ੍ਰੇਡ ਚੂਜ਼ ਕਰ ਸਕਦੇ ਹੋ ਲੈ ਕੇ, ਜੋ ਲੈਵਲ ਤੇ ਹੈ, ਜੋ ਹਰ ਤਰ੍ਹਾਂ ਆਪਾਂ ਦੇਖ ਸਕਦੇ ਹਾਂ ਉਹਨੂੰ।
ਹੂੰ। ਬਿਲਕੁਲ। ਓਕੇ। ਹੂੰ।
ਠੀਕ ਹੈ ਜੀ, ਫਾਈਨੈਂਸ਼ੀਅਲੀ ਦੇਖ ਸਕਦੇ ਹਾਂ, ਉਹਦਾ ਸਾਰਾ ਕੁਝ ਆਪਾਂ ਚੈੱਕ ਕਰਕੇ ਉਹਦੇ 'ਚ ਆਪਾਂ ਇਨਵੈਸਟ ਕਰ ਸਕਦੇ ਹਾਂ।
ਜੀ। ਓਕੇ।
ਤੇ ਜਿੰਨੀ ਟੀਮ ਵੱਧਦੀ ਜਾਊ, ਉਹਨਾਂ ਤੁਹਾਨੂੰ ਟ੍ਰੇਡ ਦੀ ਆਪਸ਼ਨ ਜ਼ਿਆਦਾ ਹੁੰਦੀ ਜਾਊਗੀ।
ਹੂੰ। ਜੀ।
ਤਾਂ ਕਰਕੇ ਸਾਡਾ ਜਿਹੜਾ ਸਿਖਾਉਣ ਦਾ ਹੀ ਪ੍ਰੋਸੈਸ ਸੀਗਾ, ਉਹ ਇਸੇ ਬੇਸ ਤੇ ਮੇਰਾ ਸ਼ੁਰੂ ਹੋਇਆ ਸੀਗਾ ਕਿ ਇੱਕ ਟੀਮ ਬਣੇ ਤੇ ਉਹ ਸਾਰੇ ਸਰਚ ਕਰ।
ਹਾਂਜੀ। ਓਕੇ। ਜੀ। ਓਕੇ। ਤੁਸੀਂ ਖੰਨੇ ਬੈਠਦੇ ਹੋ, ਤੁਸੀਂ ਬਾਈ ਸੰਗਰੂਰ?
ਮੈਂ ਸੰਗਰੂਰ ਜੀ।
ਓਕੇ, ਤੁਸੀਂ ਵੀ ਕਲਾਸਿਸ ਲਾਉਂਦੇ ਹੋ ਜਾਂ?
ਹਾਂਜੀ ਹਾਂਜੀ।
ਓਕੇ, ਤੁਹਾਡੇ ਕੋਲ ਵੀ ਯਾਨੀ ਕਿ ਲੋਕ ਆਉਂਦੇ ਹੋਣਗੇ ਸਟੂਡੈਂਟ?
ਹਾਂਜੀ, ਮੈਂ ਆਲਮੋਸਟ ਸੱਤਰ ਅੱਸੀ ਸਟੂਡੈਂਟ ਪੜ੍ਹਾਇਆ ਹੁਣ ਤੱਕ ਦੋ ਸਾਲਾਂ 'ਚ।
ਓਕੇ ਓਕੇ ਤੁਹਾਡੇ ਚਲੋ ਮੈਂ ਦੋਨਾਂ ਵਾਸਤੇ ਸਵਾਲ ਪੁੱਛਦਾ, ਜਦੋਂ ਕੋਈ ਵੀ ਤੁਹਾਡੇ ਕੋਲ ਬੰਦਾ ਆਇਆ, ਮਤਲਬ ਕਿ ਕੀ ਉਹਨਾਂ ਦੀ ਮੈਂਟੈਲਿਟੀ ਹੁੰਦੀ ਹੈ? ਕੋਈ ਮੋਸਟਲੀ ਕੋਈ ਪ੍ਰੋਫਿਟ ਵਾਲਾ ਆਇਆ ਬੰਦਾ ਜਾਂ ਸਾਰੇ ਹੀ ਲੋਸ ਵਾਲੇ ਆਉਂਦੇ ਨੇ?
ਨਹੀਂ, ਸਾਰੇ ਲੋਸ ਵਾਲੇ ਮਿਲੇ ਨੇ ਜੀ ਅੱਜ ਤੱਕ।
ਸਾਰੇ ਹੀ?
ਹਾਂਜੀ, ਸਿੱਖਣੇ ਬੰਦਾ ਤਾਂ ਜਾਂਦਾ ਜੀ ਜਦੋਂ ਲੋਸ ਕਰਦਾ, ਪਹਿਲਾਂ ਤਾਂ ਮੰਨਦਾ ਨਹੀਂ ਹੈਗਾ ਉਹ।
ਜੀ।
ਪਹਿਲਾਂ ਜਦੋਂ ਮਾਰਕੀਟ ਬੰਦਾ ਆਪਦੇ ਤਰੀਕੇ ਨਾਲ ਕਰਨ ਲੱਗਦਾ, ਉਹਨੂੰ ਲੱਗਦਾ ਵੀ ਇਹ ਸੌਖਾ ਹੀ ਆ, ਵੀ ਬਟਨ ਦੋ ਹੀ ਨੇ, ਬਾਏ ਤੇ ਸੈੱਲ ਵਾਲਾ।
ਜੀ। ਜੀ। ਜੀ।
ਪਰ ਅਸਲ ਰਿਐਲਿਟੀ ਇਹ ਹੈ ਵੀ ਉਹ ਦੱਬਣਾ ਕਿੱਧਰ ਨੂੰ ਆ, ਇਹੀ ਔਖਾ ਹੈ।
ਹੂੰ।
ਉਹਦੇ ਲਈ ਤੁਹਾਨੂੰ ਸਿੱਖਣਾ ਹੀ ਪੈਣਾ, ਚਾਹੇ ਅੱਜ ਸਿੱਖ ਲਓ, ਕੱਲ੍ਹ ਸਿੱਖ ਲਓ, ਚਾਹੇ ਪਰਸੋਂ ਸਿੱਖ ਲਓ।
ਹੂੰ। ਇਹ ਤੁਹਾਨੂੰ ਇੱਦਾਂ ਵੀ ਚਾਹੀਦਾ ਵੀ ਸਾਰੀ ਦੁਨੀਆ ਦੀ ਨੌਲੇਜ ਚਾਹੀਦੀ ਤੁਹਾਨੂੰ ਇਹਦੇ ਵਾਸਤੇ?
ਦੁਨੀਆ 'ਚ ਕਿਹੜੀ ਜਗ੍ਹਾ 'ਤੇ ਕੀ ਹੋ ਰਿਹਾ।
ਉਹ ਉਹ ਤੁਸੀਂ ਜੇ ਆਪਣਾ ਫੋਰੈਕਸ ਮਾਰਕੀਟ ਕਰਦੇ ਹੋ ਜਾਂ ਗੋਲਡ ਕਰਦੇ ਹੋ, ਉਹਦੇ ਲਈ ਤੁਹਾਨੂੰ ਵਰਲਡ ਦੀ ਨੌਲੇਜ ਚਾਹੀਦੀ ਹੈ ਜ਼ਿਆਦਾ। ਜੇ ਤੁਸੀਂ ਇੰਡੀਅਨ stock market ਕਰ ਰਹੇ ਹੋ ਤਾਂ ਪਾਰਟੀਕੂਲਰਲੀ ਇੰਡੀਆ ਦੇ, ਮਤਲਬ ਇੰਡੀਆ ਦੇ ਵਿੱਚ ਕੀ ਚੱਲ ਰਿਹਾ, ਉਹਦੀ ਨੌਲੇਜ ਹੋਣੀ ਚਾਹੀਦੀ ਹੈ ਤੁਹਾਨੂੰ।
ਹਾਂਜੀ। ਨਹੀਂ, ਪਿੱਛੇ ਜੇ ਬਾਈ ਜ਼ਿਆਦਾ ਚਲੋ ਟਰੰਪ ਆਇਆ, ਉਹਦੇ ਨਾਲ ਇਹ ਕਹਿੰਦੇ ਬਹੁਤ ਅਪ ਡਾਊਨ ਕਰ ਦਿੰਦਾ ਉਹ ਇੱਕ ਸਟੇਟਮੈਂਟ ਨਾਲ, ਉਹਦਾ ਤੁਹਾਨੂੰ ਲੱਗਦਾ ਵੀ ਇਫੈਕਟ ਹੈ ਜਾਂ ਆਉਣ ਵਾਲੇ ਸਮੇਂ 'ਚ ਰਹੂਗਾ?
ਨਹੀਂ, ਉਹ ਪੈਂਦਾ ਹੀ, ਨਿਊਜ਼ ਬੇਸ ਮਾਰਕੀਟ ਬਹੁਤ ਚੱਲਦੀ ਹੈ। ਜਿਵੇਂ ਕ੍ਰਿਪਟੋ ਦੇ ਵਿੱਚ ਆਪਾਂ ਪਿੱਛੇ ਜਿਹੇ ਨਿਊਜ਼ ਸੁਣੀ ਹੈ ਕਿ ਦੋ ਹਜ਼ਾਰ ਬੰਦਾ ਇੱਕ ਦਿਨ ਦੇ ਵਿੱਚ ਸੁਸਾਈਡ ਕਰ ਗਿਆ।
ਕ੍ਰਿਪਟੋ ਦੇ ਵਿੱਚ?
ਹਾਂਜੀ, ਇੱਕ ਯੂਕਰੇਨ ਤੋਂ ਸੀਗੇ, ਬਹੁਤ ਮਤਲਬ ਪੰਦਰਾਂ ਵੀਹ ਸਾਲਾਂ ਤੋਂ ਟ੍ਰੇਡਿੰਗ ਕਰ ਰਹੇ ਸੀ, ਢਾਈ ਸੌ ਮਿਲੀਅਨ ਡਾਲਰ ਦਾ ਨੁਕਸਾਨ ਹੋਇਆ ਉਹਨਾਂ ਦਾ ਇੱਕ ਰਾਤ 'ਚ ਟਰੰਪ ਦੇ ਇੱਕ ਬਿਆਨ ਤੋਂ।
ਜੀ। ਅੱਛਾ ਜੀ।
ਉਹ ਬਹੁਤ ਕਰਦੇ ਆ, ਮੈਨੀਪੂਲੇਸ਼ਨ ਬਹੁਤ ਹੁੰਦੀ ਹੈ ਮਾਰਕੀਟ ਅੱਜ ਕੱਲ੍ਹ।
ਇੰਡੀਅਨ ਆਪਣੇ ਇੱਥੇ ਇੰਡੀਅਨ 'ਚ ਹੁੰਦੀ ਆ?
ਨਹੀਂ, ਇੰਡੀਅਨ 'ਚ ਵੀ ਹੁੰਦੀ ਹੈ ਜੀ, ਪਰ ਜਿਹੜੀ ਸੰਸਥਾ ਨੇ ਉਹ ਨਿਗਾਹ ਵੀ ਰੱਖਦੀਆਂ ਨੇ ਕਿਤੇ ਨਾ ਕਿਤੇ।
ਓਕੇ। ਓਕੇ, ਯਾਨੀ ਕਿ ਪਹਿਲਾਂ ਨਾਲੋਂ ਆਪਾਂ ਕਹਿ ਸਕਦੇ ਹਾਂ, ਜਿਵੇਂ ਪਹਿਲਾਂ ਕੋਈ company pump and dump fraud ਕਰ ਗਏ, ਕੰਪਨੀਆਂ ਬੰਦ ਹੋ ਗਈਆਂ, ਅੱਜ ਦੇ ਸਮੇਂ 'ਚ ਤੁਹਾਨੂੰ ਲੱਗਦਾ ਪੋਸੀਬਲ ਹੈ ਇੱਦਾਂ ਦਾ ਕੁਛ?
ਹਾਂਜੀ। ਉਹ ਉਹ ਪੈਨੀ ਸਟਾਕਸ ਨੇ ਜਿਨ੍ਹਾਂ 'ਚ ਪੰਪ ਐਂਡ ਡੰਪ ਹੁੰਦਾ। ਜਿਹੜੀਆਂ ਹੁਣ ਚੰਗੀਆਂ ਕੰਪਨੀਆਂ ਜਿਵੇਂ ਰਿਲਾਇੰਸ ਹੈ, ਉਹਦੇ ਸ਼ੇਅਰ ਨੂੰ ਹਿਲਾਉਣਾ ਬਹੁਤ ਔਖਾ, ਉਹਨੂੰ ਆਮ ਬੰਦਾ ਨਹੀਂ, ਇੱਕ ਬੰਦਾ ਨਹੀਂ ਹਿਲਾ ਸਕਦਾ।
ਹਾਂਜੀ। ਜੀ। ਸੋ ਵੀਰੇ, ਇੱਕ ਮੇਰਾ ਇੱਕ ਆਮ ਬੰਦੇ ਵਾਲਾ ਇੱਕ ਸਵਾਲ ਆ, ਜਿਵੇਂ ਅੱਜ ਕੱਲ੍ਹ ਨਿਊਜ਼ 'ਤੇ ਵੀ ਸਪੈਸ਼ਲ ਇਹ ਸਟਾਕਸ ਵਾਸਤੇ ਨਿਊਜ਼ ਚੈਨਲ ਨੇ, ਰਾਈਟ? ਉਹ ਵੀ ਰੈਕਮੈਂਡ ਕਰਦੇ ਨੇ ਬਾਏ, ਸੈੱਲ, ਫਿਰ ਲੋਕਾਂ ਨੂੰ ਡਰਾ ਵੀ ਦਿੰਦੇ ਨੇ, ਇਸਮੇਂ ਆਨੇ ਵਾਲਾ ਹੈ ਕ੍ਰੈਸ਼, ਯੇ ਵੋ। ਸੋ ਇਹ ਨਿਊਜ਼ ਵਾਲਾ ਤੁਹਾਡੀ ਕੀ ਸੋਚ ਹੈ, ਤੁਹਾਡੇ ਦੋਨਾਂ ਦਾ ਕੀ ਪੁਆਇੰਟ ਆਫ View ਆ ਵੀ ਨਿਊਜ਼ 'ਤੇ ਭਰੋਸਾ ਕਰਨਾ ਚਾਹੀਦਾ ਜਾਂ ਨਹੀਂ?
ਮੇਰੇ ਅਕੋਰਡਿੰਗ ਨਹੀਂ ਕਰਨਾ ਚਾਹੀਦਾ। ਵੈਸੇ ਹਰ ਇੱਕ ਬੰਦੇ ਦੀ ਆਪਦੀ ਸੋਚ ਹੈ, ਠੀਕ ਹੈ ਜੀ, ਕਿਉਂਕਿ ਹਰੇਕ ਦਾ ਸੈਟਅਪ ਇਹ ਅਲੱਗ ਹੈ ਕੰਮ ਦਾ।
ਜੀ। ਜੀ।
ਤਾਂ ਨਿਊਜ਼ ਨੇ ਜਿਹੜੀਆਂ, ਮੈਂ ਜਿਵੇਂ ਆਪਾਂ ਮੰਨਦੇ ਹਾਂ, ਤਾਂ ਅੱਜ ਕੱਲ੍ਹ ਜਿਹੜੀਆਂ ਨਿਊਜ਼ ਨੇ ਉਹ ਐਡਵਰਟਾਈਜ਼ਮੈਂਟ ਹੈ, ਨਿਊਜ਼ ਨਾ ਹੋ ਕੇ।
ਹੂੰ। ਜੀ। ਜੀ। ਓਕੇ।
ਠੀਕ ਹੈ। ਅੱਗੇ ਕੀ ਹੁੰਦਾ ਸੀਗਾ, ਕੋਈ ਨਿਊਜ਼ ਹੋਵੇ ਜੇ ਤਾਂ ਪੱਤਰਕਾਰ ਲੱਭਦੇ ਫਿਰਦੇ ਨੇ, ਕਹਿੰਦਾ ਇੱਕ ਹੁਣ ਤੁਸੀਂ ਨਿਊਜ਼ ਕੋਈ ਆਪਦੀ ਲਵਾਉਣੀ ਹੈ ਤਾਂ ਉਹਦੇ ਲਈ ਤੁਹਾਨੂੰ ਪੈਸੇ ਦੇਣੇ ਪੈਣਗੇ, ਤਾਂ ਉਹ ਨਿਊਜ਼ ਨਹੀਂ ਹੈਗੀ, ਉਹ ਐਡਵਰਟਾਈਜ਼ਮੈਂਟ।
ਜੀ। ਜੀ। ਹੂੰ। ਓਕੇ।
ਹੁਣ ਇਹਦਾ ਪਿੱਛੇ ਜੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ, ਗੋਲਡ ਜਦੋਂ ਸਤਾਸੀ ਨੱਬੇ ਟੱਪਿਆ ਸੀ ਇੱਕ ਵਾਰੀ, ਇੱਕ ਦਿਨ 'ਚ ਚਾਰ ਪੰਜ ਹਜ਼ਾਰ ਦਾ ਉਠਾ ਆਇਆ ਗੋਲਡ ਦੇ ਵਿੱਚ।
ਜੀ। ਜੀ। ਜੀ।
ਨਿਊਜ਼ ਚੱਲੀ ਦੋ ਲੱਖ ਤੇ ਜਾਊ ਗੋਲਡ, ਬਹੁਤ ਨਿਊਜ਼ ਚੱਲੀ ਹਨਾ।
ਚੱਲੀ ਜੀ। ਚੱਲੀ।
ਲੋਕਾਂ ਨੇ ਇੰਨਾ ਉਹ ਕਰਤਾ ਸੀ ਵੀ ਸੁਨਿਆਰਿਆਂ ਕੋਲੇ ਸੋਨਾ ਨਹੀਂ ਸੀ ਦੇਣਾ, ਹਨਾ ਜੀ, ਇੰਨਾ ਜ਼ਿਆਦਾ ਹੋਇਆ।
ਰਾਈਟ, ਸਹੀ ਹੈ, ਹਾਂ।
ਹੁਣ ਦੇਖੋ, ਆਪਾਂ ਸਭ ਨੂੰ ਪਤਾ ਹੈ ਗੋਲਡ ਨੇ ਚੜ੍ਹੀਓ ਜਾਣਾ, ਰੁਪਈਏ ਦੀ ਕੀਮਤ ਡਿੱਗਦੀ ਹੈ ਤਾਂ ਗੋਲਡ ਨੇ ਚੜ੍ਹਨਾ।
ਹੂੰ। ਜੀ।
ਜਿਹੜੀ ਚੀਜ਼ ਵਰਲਡ ਦੇ ਅਕੋਰਡਿੰਗ ਚੱਲ ਰਹੀ ਹੈ, ਉਹਨੇ ਰੁਪਈਏ ਦੀ ਕੀਮਤ ਡਿੱਗੀ ਤਾਂ ਵੀ ਚੜ੍ਹਨਾ, ਵੈਸੇ ਵੀ ਮਹਿੰਗਾਈ ਵੱਧ ਰਹੀ ਹੈ ਉਹਦੇ ਅਕੋਰਡਿੰਗ ਚੜ੍ਹਨਾ।
ਜੀ। ਜੀ। ਓਕੇ।
ਜੇ ਆਪਾਂ ਲੌਂਗ ਟਰਮ 'ਚ ਜਾ ਕੇ ਦੇਖੀਏ ਤਾਂ ਦੋ ਲੱਖ ਦਾ ਹੋ ਜਾਣਾ, ਕੋਈ ਇਹ ਵੱਡੀ ਗੱਲ ਨਹੀਂ ਹੈ ਨਾ ਜੀ, ਇਹਨੂੰ ਆਪਾਂ ਕਹਿ ਨਹੀਂ ਸਕਦੇ ਵੀ ਇਹ ਹੋਣਾ ਨਹੀਂ।
ਓਕੇ। ਜੀ। ਹੂੰ।
ਪਰ ਕਿਸੇ ਚੀਜ਼ ਦੇ ਨਿਊਜ਼ ਦੇ ਵਿੱਚ ਆ ਕੇ ਅਸਰ ਦੇ ਵਿੱਚ ਲਾਉਣਾ ਉਹ ਬਿਲਕੁਲ ਗਲਤ ਹੋ ਜਾਂਦਾ।
ਜੀ।
ਹੁਣ ਉਹਨਾਂ ਨੇ ਨੱਬੇ ਬਾਨਵੇਂ ਕਰਿਆ, ਉਦੋਂ ਬਾਅਦ ਤਿੰਨ ਚਾਰ ਦਿਨ ਰੱਖਿਆ, ਇੱਕ ਲੱਖ ਫੋਲ ਦੇਤਾ।
ਜੀ। ਜੀ, ਰਾਈਟ।
ਫੇਰ ਉਹ ਛਿਆਸੀ ਪਚਾਸੀ ਤੇ ਲਿਆਂਦਾ ਉਹਨਾਂ ਨੇ।
ਜੀ।
ਫੇਰ ਨਿਊਜ਼ ਚਲਾਈ ਪੰਜਾਹ ਹਜ਼ਾਰ ਦਾ ਰਹਿ ਜਾਣਾ ਗੋਲਡ, ਨਿਊਜ਼ ਚੱਲੀ ਹੈ ਪੂਰੀ।
ਬਿਲਕੁਲ ਬਿਲਕੁਲ ਬਿਲਕੁਲ।
ਜਿਨ੍ਹਾਂ ਕੋਲੇ ਸੋਨਾ ਲਿਆ ਸੀ ਜਿਹਨੇ ਨੱਬੇ ਬਾਨਵੇਂ ਦਾ, ਉਹ ਤਾਂ ਮੋੜ ਕੇ ਆਈ ਆਏ, ਜਿਹੜਾ ਘਰੇ ਪਿਆ ਸੀ ਉਹ ਵੀ ਦੇ ਆਏ ਡਰਦੇ ਲੋਕ ਵੀ ਪੰਜਾਹ ਤੇ ਆ ਜਾਣਾ ਇਹਨੇ।
ਸਹੀ ਗੱਲ ਆ। ਪੰਜਾਹ ਪੰਜਾਹ ਸਾਲ। ਬਿਲਕੁਲ।
ਉਹ ਕੀ ਕਰਿਆ ਉਹਨਾਂ ਨੇ, ਉਹੀ ਚੀਜ਼ ਬਾਨਵੇਂ ਦੀ ਤੁਹਾਨੂੰ ਵੇਚੀ, ਥੋਤੋਂ ਪਚਾਸੀ ਛਿਆਸੀ ਦੀ ਫੇਰ ਫੜ ਲਈ।
ਜੀ।
ਇਹ ਨਿਊਜ਼ ਦਾ ਇਫੈਕਟ ਹੈ। ਜੇ ਹੁਣ ਨਿਊਜ਼ ਤੁਹਾਡੇ 'ਚ ਕੀ ਕਰਦੀ ਹੈ, ਪੈਨਿਕ ਕ੍ਰੀਏਟ ਕਰਦੀ।
ਜੀ। ਓਕੇ।
ਜਦੋਂ ਪੈਨਿਕ ਹੈ ਉਹੀ ਬਾਇੰਗ ਦਾ ਸਮਾਂ, ਠੀਕ ਹੈ ਨਾ?
ਜੀ।
ਮੇਰੇ ਅਕੋਰਡਿੰਗ ਜਦੋਂ ਪੈਨਿਕ ਹੈ ਮਾਰਕੀਟ ਦੇ ਵਿੱਚ, ਉਹੀ ਬੈਸਟ ਟਾਈਮ ਹੈ ਵੀ ਜਿਹੜਾ ਬੈਸਟ ਪ੍ਰਾਈਸ ਤੇ ਤੁਹਾਨੂੰ ਬਾਇੰਗ ਦੇ ਸਕਦਾ।
ਹੂੰ। ਓਕੇ।
ਹੁਣ ਜਿਹਨੇ ਤਾਂ ਉਹ ਪਚਾਸੀ ਤੇ ਉਦਣ ਬਾਏ ਕੀਤਾ, ਉਹਨੇ ਦੇਖਿਆ ਇੱਕ ਤੀਹ ਵੀ ਗਿਆ, ਸਭ ਕੁਝ ਕੀਤਾ ਕਿ ਨਾ ਦੋ ਵੀ ਜਾਊਗਾ, ਠੀਕ ਹੈ, ਪਰ ਉਹਨੇ ਨਿਊਜ਼ ਦਾ ਅਸਰ ਨਹੀਂ ਲਿਆ, ਉਲਟ ਲਿਆ।
ਜੀ। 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 ਓਕੇ।
ਠੀਕ ਹੈ ਜੀ। ਹੁਣ ਇੱਕ ਲਾਸ ਕਰਕੇ ਦੋ ਦਿਨ 'ਚ ਵਿਚਾਰੇ ਨੱਬੇ ਬਾਨਵੇਂ ਤੇ ਲਿਆ, ਪਚਾਸੀ ਛਿਆਸੀ ਤੇ ਦੇ ਕੇ ਆਏ ਹਨ।
ਇੱਕ ਤੀਹ ਤੱਕ ਵਿਕਿਆ ਬਾਈ ਮਾਰਕੀਟ 'ਚ, ਇੱਕ ਪੈਂਤੀ ਤੱਕ ਵਿਕਿਆ।
ਹਾਂਜੀ ਹਾਂ।
ਹਾਂਜੀ ਹਾਂਜੀ, ਸਹੀ ਹੈ।
ਲੋਕਾਂ ਦੇ ਮੈਂ ਨਾ ਲੋਕਲ ਮਾਰਕੀਟ, ਜਿਵੇਂ ਆਪਾਂ ਸੁਨਿਆਰੇ ਬਾਜ਼ਾਰ 'ਚ ਮੈਂ ਜਾਂਦਾ ਹੁੰਦਾ ਸੀ ਉਸ ਟਾਈਮ, ਉਹਨਾਂ ਕੋਲ ਮੈਂ ਪੁੱਛਦਾ ਹੁੰਦਾ ਸੀ, ਕਹਿੰਦੇ ਲੋਕ ਬਾਈ ਪੁਰਾਣਾ ਆਪਣਾ ਪੰਜਾਹ ਪੰਜਾਹ ਸਾਲ ਪੁਰਾਣਾ ਜਿਹੜਾ ਸੋਨਾ ਜਮ੍ਹਾਂ ਕਰਿਆ ਸੀ ਉਹ ਲਿਆ ਲਿਆ ਵੇਚਤਾ ਉਹਨਾਂ ਨੇ ਸਾਨੂੰ, ਹੁਣ ਲੈ ਨਹੀਂ ਹੋ ਰਿਹਾ।
ਹੂੰ ਵੇਚਤਾ ਬਿਲਕੁਲ। ਹੂੰ
ਮਤਲਬ ਕਿ ਤੁਹਾਡਾ ਕੀ ਵਿਚਾਰ ਆ? ਚਲੋ ਇਹਨਾਂ ਨੇ ਤਾਂ ਆਪਣਾ ਰੱਖਤਾ ਵਿਊ, ਤੁਹਾਡਾ ਕੀ ਵਿਚਾਰ ਆ ਨਿਊਜ਼ ਤੇ?
ਨਿਊਜ਼ ਤੇ ਇਹੀ ਵਿਚਾਰ ਆ ਵੀਰੇ, ਜਦੋਂ ਵੀ ਕੋਈ ਚੀਜ਼ ਮਤਲਬ ਆਪਦੇ ਲੈਵਲਾਂ ਤੋਂ ਨੀਚੇ ਆਉਂਦੀ ਹੈ, ਕਿਸੇ ਵੀ ਕਾਰਨ ਬਖਸ਼ ਮਾਰਕੀਟ ਗਿਰਦੀ ਹੈ, ਤਾਂ ਉਹ ਖਰੀਦਣ ਦਾ ਹੀ ਟਾਈਮ ਹੈ, ਜਿਵੇਂ ਵੀਰ ਜੀ ਨੇ ਦੱਸਿਆ।
ਜੀ। ਜੀ। ਓਕੇ।
ਕਿਉਂਕਿ ਜੇ ਤੁਸੀਂ ਇਹਨੂੰ ਲੰਬੇ ਸਮੇਂ ਲਈ ਚਾਰਟ ਨੂੰ ਤਾਂ ਦੇਖਦੇ ਆ, ਤਾਂ ਆਪਾਂ ਨੂੰ ਇਹ ਇਹ ਪਤਾ ਲੱਗੂਗਾ ਕਿ ਜਦੋਂ ਵੀ ਚੀਜ਼ ਨੀਚੇ ਆਉਂਦੀ ਹੈ ਤਾਂ ਉਹ ਉੱਪਰ ਹੀ ਜਾਣਾ ਉਹਨੇ।
ਜੀ। ਹੂੰ।
ਉਹਦਾ ਕਾਰਨ ਕੀ ਹੈ ਕਿ ਜਿਹੜੀ ਚੰਗੀ ਚੀਜ਼ ਹੈ ਉਹ ਹਰੇਕ ਰੇਟ ਦੇ ਉੱਤੇ ਸਸਤੀ ਹੈ।
ਹੂੰ।
ਅੱਜ ਤੋਂ ਵੀਹ ਸਾਲ ਪਹਿਲਾਂ ਸੋਨਾ ਆਪਾਂ ਨੂੰ ਮਹਿੰਗਾ ਲੱਗਦਾ ਸੀ, ਅੱਜ ਆਹ ਰੇਟਾਂ 'ਤੇ ਮਹਿੰਗਾ ਲੱਗਦਾ।
ਜੀ। ਜੀ।
ਅੱਜ ਤੋਂ ਵੀਹ ਸਾਲ ਨੂੰ ਵੀ ਆਹ ਰੇਟ ਜਿਹੜੇ ਰੇਟ ਹੋਣਗੇ ਉਦੋਂ ਵੀ ਮਹਿੰਗਾ ਲੱਗੂਗਾ।
ਓਕੇ।
ਬਟ ਇਹ ਹਰੇਕ ਰੇਟ ਉੱਤੇ ਸਸਤਾ ਹੈ ਕਿਉਂਕਿ ਇਹਨੇ ਚੜ੍ਹਨਾ ਹੀ ਹੈ। ਹੁਣ ਐਂ ਜਿਵੇਂ ਚੰਗੀਆਂ ਕੰਪਨੀਆਂ ਨੇ ਇੰਡੀਅਨ stock market 'ਚ, ਰਿਲਾਇੰਸ ਲੈ ਲਓ, ਹੈ ਨਾ, ਤੁਸੀਂ ਬਜਾਜ ਆਟੋ ਲੈ ਲਓ ਜਾਂ ਹੋਰ ਕੋਈ ਵੀ ਕੰਪਨੀ ਲੈ ਲਓ, ਐਕਸ ਵਾਈ ਜ਼ੈਡ, ਮਰੂਤੀ ਲੈ ਲਓ, ਉਹਨਾਂ ਨੇ ਲੌਂਗ ਰਨ 'ਚ ਅਪ ਹੀ ਜਾਣਾ।
ਜੀ। ਜੀ। ਬਿਲਕੁਲ।
ਹੁਣ ਤੁਸੀਂ ਜੇ ਚੰਗੀ ਚੀਜ਼ ਦੇ ਉੱਤੇ ਪੈਸਾ ਲਾਓਗੇ ਤਾਂ ਤੁਹਾਨੂੰ ਰਿਟਰਨ ਦੇ ਕੇ ਹੀ ਜਾਊਗੀ ਲੌਂਗ ਰਨ 'ਚ।
ਓਕੇ। ਓਕੇ।
ਹੁਣ ਤੁਸੀਂ ਕੋਈ ਹਜੇ ਛੋਟੀ ਕੰਪਨੀ ਹੈ, ਸਟਾਰਟਅਪ ਹੋਇਆ, ਹੈ ਨਾ, ਤਾਂ ਉਹ ਸਮੋਲ ਕੈਪ 'ਚ ਆਉਂਦੀਆਂ ਨੇ, ਤਾਂ ਉਹਨੂੰ ਉਹ 'ਤੇ ਆਪਾਂ ਨੂੰ ਯਕੀਨ ਕਰਨਾ ਘੱਟ ਹੈ।
ਜੀ। ਜੀ। ਹੂੰ। ਹੂੰ।
ਤਾਂ ਇਹ ਚੀਜ਼ ਹੈ ਜੀ।
ਯਾਨੀ ਕਿ ਲੌਂਗ ਟਰਮ ਇਨਵੈਸਟਮੈਂਟ ਬੈਨੀਫਿਟ ਹੈ ਤੁਹਾਡੇ ਕਹਿਣ ਦਾ ਮਤਲਬ।
ਹਾਂਜੀ, ਹੁਣ ਤੁਸੀਂ ਐਂ ਲਾ ਲਓ, ਦੋ ਹਜ਼ਾਰ ਤਿੰਨ ਦੀ ਗੱਲ ਹੈ, ਮਰੂਤੀ ਦਾ ਸ਼ੇਅਰ ਇੱਕ ਸੌ ਚੌਂਹਠ ਰੁਪਈਏ ਦਾ ਸੀ, ਔਰ ਉਸ ਟਾਈਮ ਅਸੀਂ ਜੈਨ ਗੱਡੀ ਨਵੀਂ ਲਈ ਸੀ ਮੇਰੇ ਫਾਦਰ ਸਾਹਿਬ ਨੇ।
ਜੀ। ਜੀ ਬਿਲਕੁਲ।
ਮੈਂ ਗੱਲ ਕਰਦਾ ਹੁੰਦਾ ਉਹਨਾਂ ਨੂੰ ਵੀ ਜੇ ਤੁਸੀਂ ਤਿੰਨ ਲੱਖ ਸਤਾਸੀ ਹਜ਼ਾਰ ਦੀ ਗੱਡੀ ਨਾ ਲੈ ਕੇ ਜੇ ਮਰੂਤੀ ਦੇ ਸ਼ੇਅਰ ਲੈ ਲੈਂਦੇ, ਅੱਜ ਆਪਾਂ ਫਰਾਰੀ ਕਢਾ ਲਿਆਉਂਦੇ।
ਹਾਂਜੀ। ਇੱਕ ਸੌ ਚੌਂਹਠ ਦਾ।
ਤੇ ਇਹ ਚੀਜ਼ ਹੈ ਜੀ, ਮਤਲਬ ਨੌਲੇਜ ਹੌਲੀ ਹੌਲੀ ਲੋਕਾਂ ਨੂੰ ਨੌਲੇਜ ਆਉਣ ਲੱਗੀ ਆ।
ਆਹ ਗੱਲ ਸਹੀ ਹੈ ਤੁਹਾਡੀ। ਹੂੰ। ਇਹ ਤੇ ਇੱਕ ਸਵਾਲ ਆ ਮੇਰਾ, ਚਲੋ ਤੁਹਾਡੀ ਗੱਲ ਵਿਚਾਲੇ ਆ, ਉਦੋਂ ਦੋ ਹਜ਼ਾਰ ਤਿੰਨ ਸੀ ਬਾਈ, ਇੰਨੀ ਟੈਕਨੋਲੋਜੀ ਨਹੀਂ ਸੀਗੀ ਹਨਾ, ਇੰਨਾ ਇੰਟਰਨੈਟ ਨਹੀਂ ਸੀਗਾ, ਮਲਟੀ ਬੈਗਰ ਬਣ ਗਏ, ਐਮ ਆਰ ਐਫ ਵਰਗੇ ਲੱਖ ਲੱਖ ਡੇਢ ਡੇਢ ਲੱਖ ਪਲੱਸ ਹੋ ਗਏ ਨਾ ਇੱਕ ਇੱਕ ਸ਼ੇਅਰ।
ਤੇ ਹਾਂਜੀ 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 ਸਹੀ ਹੈ ਜੀ।
ਆਉਣ ਵਾਲੇ ਦਸ ਸਾਲਾਂ 'ਚ ਤੁਹਾਨੂੰ ਲੱਗਦਾ ਕੋਈ ਮਲਟੀ ਬੈਗਰ ਨਿਕਲ ਸਕਦਾ ਅਮ, ਕੋਈ ਸਟਾਕ ਵੀ, ਜਿਵੇਂ ਕੋਈ ਅੱਜ ਹਜ਼ਾਰ ਦਾ ਤਾਂ ਉਹ ਲੱਖ ਦਾ ਹੋ ਜਾਊਗਾ, ਹੋ ਸਕਦਾ ਸਮੇਂ ਦੇ ਹਿਸਾਬ ਨਾਲ?
ਹੁਣ ਇਹੀ ਗੱਲ ਹੈ ਜੀ, ਹੁਣ ਜਿਵੇਂ ਹਜ਼ਾਰ ਕੰਪਨੀਆਂ ਸ਼ੁਰੂ ਹੋਈਆਂ, ਉਹਨਾਂ 'ਚੋਂ ਦਸ ਨੇ ਬਣਨਾ ਆਪਣਾ ਮਿਡ ਕੈਪ, ਉਹਨਾਂ 'ਚੋਂ ਇੱਕ ਨੇ ਬਣਨਾ ਲਾਰਜ ਕੈਪ।
ਜੀ।
ਹੁਣ ਉਹਦਾ ਤੁਸੀਂ ਆਂਕਲਨ ਕਿਵੇਂ ਕਰ ਸਕਦੇ ਹੋ? ਉਹਨੂੰ ਤੁਸੀਂ ਫਿਊਚਰ 'ਚ ਦੇਖ ਸਕਦੇ ਹੋ ਵੀ ਕਿਹੜੀ ਚੀਜ਼ ਦੀ ਡਿਮਾਂਡ ਹੋਊਗੀ।
ਓਕੇ।
ਜਿਵੇਂ ਹੁਣ ਤੁਸੀਂ ਲਾ ਲਓ, ਹੁਣ ਪਾਣੀ ਗੰਦਾ ਹੋ ਰਿਹਾ ਦਿਨ ਪਰ ਦਿਨ, ਜਿਹੜੀਆਂ ਕੰਪਨੀਆਂ ਵਾਟਰ ਟਰੀਟਮੈਂਟ ਪਲਾਂਟ ਲਾਉਂਦੀਆਂ ਨੇ ਤਾਂ ਉਹਨਾਂ ਦੇ ਕੀ ਕਹਿੰਦੇ ਨੇ ਜਿਹੜੇ ਸ਼ੇਅਰ ਨੇ ਉਹ ਆਉਣ ਵਾਲੇ ਟਾਈਮ 'ਚ ਗਰੋ ਕਰਨਗੇ, ਹਨਾ, ਗ੍ਰੀਨ ਐਨਰਜੀ ਦੇ ਸ਼ੇਅਰ ਗਰੋ ਕਰਨਗੇ।
ਜੀ। ਰਿਸਾਈਕਲ ਵਾਲੀ। ਜੀ। ਜੀ।
ਤਾਂ ਇਹ ਚੀਜ਼ਾਂ ਨੇ ਜਿਨ੍ਹਾਂ 'ਚ ਆਪਾਂ ਪੈਸਾ ਹੁਣ ਲਾ ਸਕਦੇ ਹਾਂ।
ਸੈ
ਡਿਫੈਂਸ ਦੇ ਉੱਤੇ ਬਹੁਤ ਪੈਸਾ ਲੱਗ ਰਿਹਾ, ਉਹਨਾਂ ਦੇ ਉਹਨਾਂ ਦੇ ਚਾਂਸਿਸ ਨੇ ਮਲਟੀ ਬੈਗਰ ਬਣਨ ਦੇ।
ਜੀ। ਓਕੇ।
ਇਹ ਇਹ ਇੱਦਾਂ ਦੇ ਸਟਾਕ ਲੱਭਣੇ ਚਾਹੀਦੇ ਆਪਾਂ।
ਜਿਵੇਂ ਅੱਜ ਕੱਲ੍ਹ ਚੱਲਦਾ ਸੈਮੀ ਕੰਡਕਟਰ ਜ਼ਿਆਦਾ ਚੱਲ ਰਿਹਾ ਮੇਰੇ ਹਿਸਾਬ ਨਾਲ।
ਹਾਂਜੀ ਹਾਂਜੀ ਕੋਪਰ ਦੀ ਬਹੁਤ ਡਿਮਾਂਡ ਆ ਰਹੀ ਹੈ ਜੀ।
ਹੂੰ, ਸੈਮੀਕੰਡਕਟਰ ਬਹੁਤ।
ਕਾਪਰ ਦੀ।
ਹਾਂ, ਕਿਉਂਕਿ ਹਰੇਕ ਚੀਜ਼ ਕਿਸੇ ਵੀ ਏ ਆਈ ਚੀਜ਼ 'ਚ ਜੋ ਵਰਤਿਆ ਜਾਂਦਾ, ਸਭ ਤੋਂ ਵੱਧ ਕੋਪਰ ਵਰਤਿਆ ਜਾਂਦਾ।
ਓਕੇ। ਹੂੰ। ਓਕੇ।
ਹਾਂ,
ਅੱਛਾ ਵੀਰ, ਇੱਕ ਅਹ, ਜੋ ਆਪਾਂ ਹਿਸਟਰੀ ਦੇਖ ਕੇ ਹਰ ਬੰਦਾ ਮਾਰਕੀਟ ਪ੍ਰੈਡਿਕਟ ਕਰਦਾ, ਰਾਈਟ?
ਬਿਲਕੁਲ।
ਸੋ ਪਹਿਲਾਂ ਕੀ ਹੁੰਦਾ ਸੀਗਾ ਵੀ ਜਦੋਂ ਗੋਲਡ ਅਪ ਹੁੰਦਾ ਸੀਗਾ ਤਾਂ ਮਾਰਕੀਟ ਡਾਊਨ ਹੁੰਦੀ ਸੀ। ਹੁਣ ਗੋਲਡ ਵੀ ਵੱਧ ਰਿਹਾ, ਮਾਰਕੀਟ ਵੀ ਵੱਧ ਰਹੀ ਹੈ, ਗੋਲਡ ਘਟਦਾ, ਮਤਲਬ ਕਿ ਹੁਣ ਉਹ ਜੋ ਸੀਗਾ ਇੱਕ ਪੈਟਰਨ ਸੀਗਾ, ਉਹ ਡਿਸਟਰਬ ਜੇ ਨਹੀਂ ਹੋ ਗਏ, ਤੁਹਾਨੂੰ ਕੀ ਲੱਗਦਾ?
ਨਹੀਂ, ਇਹ ਮੈਨੂੰ ਇਹ ਲੱਗਦੀ ਹੈ ਗੱਲ, ਕਿਉਂਕਿ ਜਿਹੜਾ ਹੁਣ ਲੋਕਾਂ ਦਾ ਇਨਵੈਸਟਮੈਂਟ ਦੇ ਜਿਹੜੇ ਉਹ ਨੇ ਨਾ, ਜਿਵੇਂ ਅੱਗੇ ਅਲੱਗ ਰਾਹ ਸੀਗੇ, ਹੁਣ ਅਲੱਗ ਨੇ।
ਜੀ। ਜੀ।
ਜੇ ਤੁਸੀਂ ਆਹੀ ਪਿਛਲੇ ਪੰਜ ਸੱਤ ਸਾਲਾਂ ਦਾ ਰਿਕਾਰਡ ਚੱਕ ਕੇ ਦੇਖੋ ਤਾਂ ਕਿੰਨੀ ਜ਼ਿਆਦਾ ਐਡ ਹੋ ਗਏ ਜਿਹੜੇ ਆਪਣੇ ਪਾਪੂਲੇਸ਼ਨ ਹੈ ਜਿਹੜੀ ਸ਼ੇਅਰ ਮਾਰਕੀਟ ਦੇ ਵਿੱਚ ਜਾਂ ਕੋਇਨਸ ਦੇ ਵਿੱਚ ਕਿੰਨੀ ਜ਼ਿਆਦਾ ਟ੍ਰੇਡਿੰਗ ਵਧ ਗਈ, ਜਿਹੜੀ ਹੈ ਉਹ ਨਹੀਂ ਸੀ ਬਿਲਕੁਲ।
ਹਾਂਜੀ। ਜੀ। ਬਿਲਕੁਲ।
ਨਵੀਂ ਇਨਵੈਸਟਮੈਂਟ ਆ ਰਹੀ ਹੈ ਕਿ ਨਾ ਬਹੁਤ ਜ਼ਿਆਦਾ, ਤਾਂ ਕਰਕੇ ਉਹ ਸਾਰਿਆਂ ਦੀ ਗਰੋਥ ਬਹੁਤ ਜ਼ਿਆਦਾ।
ਹੂੰ। ਹੂੰ।
ਜਿਨ੍ਹਾਂ ਨੂੰ ਪਹਿਲਾਂ ਆਪਾਂ ਦੇਖੀਏ, ਅੱਜ ਤੋਂ ਦਸ ਸਾਲ ਪਹਿਲਾਂ ਵੀ ਆਪਾਂ ਗੱਲ ਕਰੀਏ ਤਾਂ ਕਿੰਨੇ ਕੁ ਬੰਦੇ ਸੀ ਜਿਹੜੇ ਇਨਵੈਸਟ ਕਰਦੇ ਸੀ ਜਾਂ ਜਾਣਦੇ ਸੀ, ਹਨਾ, ਬਹੁਤ ਘੱਟ ਸੀ ਨਾ।
ਹੂੰ। ਕੋਈ ਬਹੁਤ ਘੱਟ।
ਤਾਂ ਹੁਣ ਤੁਸੀਂ ਹਰ ਇੱਕ ਬੰਦੇ ਦੇ ਕੋਲੇ ਮੋਬਾਈਲ 'ਚ ਐਪ ਲਗਭਗ, ਹਨਾ, ਤੇ ਉਹ ਇਨਵੈਸਟ ਕਰ ਵੀ ਰਿਹਾ, ਚਾਹੇ ਉਹ ਲਾਸ ਕਰਦਾ ਚਾਹੇ ਪ੍ਰੋਫਿਟ ਕਰਦਾ, ਉਹ ਅਲੱਗ ਮੈਟਰ ਹੈ, ਪਰ ਇਨਵੈਸਟ ਕਰ ਰਿਹਾ ਹਰ ਇੱਕ ਬੰਦਾ।
ਬਿਲਕੁਲ, ਡੀਮਟ ਹਰ ਇੱਕ ਦੇ। ਹੂੰ। ਓਕੇ।
ਮੇਨਲੀ ਜਿਹੜਾ ਬੂਮ ਆਇਆ ਉਹ ਕਰੋਨਾ ਤੋਂ ਬਾਅਦ ਹੀ ਆਇਆ, ਕਿਉਂਕਿ ਉਦੋਂ ਲੋਕਾਂ ਦੀਆਂ ਜੌਬਸ ਚਲੀਆਂ ਗਈਆਂ, ਹਨਾ।
ਜੀ। ਹੂੰ।
ਉਹਨਾਂ ਨੂੰ ਬਾਅਦ 'ਚ ਪਤਾ ਲੱਗਿਆ ਵੀ ਇਹ ਇੱਕ ਇਹੋ ਜਿਹਾ ਪਲੇਟਫਾਰਮ ਸੀ ਜਿਹੜਾ ਕਰੋਨਾ ਦੇ ਵਿੱਚ ਵੀ ਚੱਲ ਰਿਹਾ ਸੀ, ਘਰੇ ਬਹਿ ਕੇ ਲੋਕ ਟ੍ਰੇਡਿੰਗ ਕਰ ਰਹੇ ਸੀ।
ਹੂੰ।
ਤਾਂ ਉਦੋਂ ਬਾਅਦ ਲੋਕਾਂ ਨੂੰ ਪਤਾ ਲੱਗਣਾ ਸ਼ੁਰੂ ਹੋਇਆ ਤੇ ਜਿਹੜੇ ਡੀਮੈਟ ਅਕਾਊਂਟ ਉਦੋਂ ਸ਼ਾਇਦ ਇੱਕ ਕਰੋੜ ਪਲੱਸ ਸੀਗੇ ਆਲ ਓਵਰ ਇੰਡੀਆ 'ਚ, ਹੁਣ ਉਹ ਪੰਜ ਕਰੋੜ ਦੇ ਨੇੜੇ ਪਹੁੰਚ ਚੁੱਕੇ ਨੇ।
ਜੀ। ਹੂੰ।
ਮਤਲਬ ਹੁਣ ਲੋਕ ਇਸ ਕੰਨੀ ਜਾ ਰਹੇ ਨੇ।
ਹੂੰ। ਓਕੇ, ਜਿਨ੍ਹਾਂ ਤੋਂ ਉਹ ਟਾਈਮ ਫਰੇਮ ਮਿਸ ਹੋ ਗਿਆ ਦੋ ਹਜ਼ਾਰ ਵੀਹ ਵਾਲਾ for a long term investment, not for trading, ਉਹ ਹੁਣ ਕਿਵੇਂ ਐਂਟਰੀ ਕਰ ਸਕਦੇ ਨੇ?
ਹਾਂਜੀ ਹਾਂਜੀ
ਮਤਲਬ ਕਿ ਵੀ ਉਹਨਾਂ ਲਈ ਹਰ ਰੇਟ ਸਹੀ ਰੇਟ ਹੈ ਜਾਂ ਨਹੀਂ?
ਨਹੀਂ, ਹਰ ਰੇਟ ਸਹੀ ਰੇਟ ਨਹੀਂ ਹੁੰਦਾ ਕਦੇ ਵੀ, ਤੇ ਨਾ ਕੋਈ ਇਹਦੇ ਚ ਮਿਸਿੰਗ ਜਾਂ ਕੁਝ ਤੁਹਾਡੇ ਲਈ ਓਪਰਚੁਨਿਟੀ ਹੁੰਦੀ।
ਹਾਂਜੀ। ਓਕੇ।
ਦੇਖੋ, ਟ੍ਰੇਡ ਨੂੰ ਇੱਕ ਅਸੀਂ ਜੇ ਤਾਂ ਤੁਸੀਂ ਇੱਕ ਦਿਨ ਲਈ ਕੋਈ ਓਪਰਚੁਨਿਟੀ ਮੰਨ ਕੇ ਚੱਲਦੇ ਹੋ ਤਾਂ ਉਹ ਗੈਂਬਲਿੰਗ ਕਾਊਂਟ ਕੀਤੀ ਜਾਊਗੀ।
ਜੀ।
ਠੀਕ ਹੈ, ਇੱਕ ਦਿਨ ਲਈ ਜਾਂ ਇੱਕ ਪੀਰੀਅਡ ਲਈ ਤੁਸੀਂ ਕੋਈ ਇੱਕ ਲੈ ਲਿਆ, ਤੁਸੀਂ ਆਪਾਂ ਮਿਸ ਕਰਤਾ, ਆਪਾਂ ਕਹਿੰਦੇ ਹਾਂ ਟਵੰਟੀ ਟਵੰਟੀ ਮਿਸ ਕਰਤਾ, ਹਨਾ ਜੀ, ਆਪਾਂ ਕਹੀਏ ਵੀ ਆਪਾਂ ਉਸੇ ਦੀ ਵੇਟ ਕਰਾਂਗੇ, ਠੀਕ ਹੈ ਨਾ, ਤਾਂ ਨਹੀਂ, ਇਹੋ ਜਿਹਾ ਕੁਝ ਨਹੀਂ ਹੈਗਾ ਇੱਥੇ, ਕਿਉਂਕਿ ਲੈਵਲ ਬਹੁਤ ਸਟਰੋਂਗ ਆਉਂਦੇ ਨੇ ਤੇ ਜਾਂਦੇ।
ਇੱਕ ਦਿਨ ਲਈ? ਓਕੇ। ਜੀ। ਜੀ। ਹਾਂ। ਹੂੰ। ਓਕੇ।
ਉਦੋਂ ਬਾਅਦ ਵੀ ਬਹੁਤ ਵਧੀਆ ਵਧੀਆ ਸਟਾਕ ਮੈਨੂੰ ਫਾਈਂਡ ਹੋਏ ਨੇ, ਜਿਹੜੇ ਕਿ ਮੈਂ ਉਹ ਜਦੋਂ ਮਾਰਕੀਟ ਪੂਰੇ ਅਪ ਤੇ ਸੀਗੀ, ਕੋ ਫੋਰਜ ਸਟਾਕ, ਠੀਕ ਹੈ ਜੀ, ਉਹਨੇ ਆਪਦਾ ਲੋ ਲਾਇਆ ਉੱਥੇ, ਤਰਤਾਲੀ ਸੌ ਕੁਛ ਰੁਪਏ ਦੀ ਬਾਇੰਗ ਸੀ ਸਾਡੀ, ਜਿਹੜਾ ਹਾਂ ਦਸ ਹਜ਼ਾਰ ਤੱਕ ਗਿਆ।
ਓਕੇ। ਹੂੰ। ਕੋਫੋਰਜ, ਹਾਂ। ਓਕੇ। ਕੋਫੋਰਜ। ਜੀ।
ਜਦੋਂ ਮਾਰਕੀਟ ਦਾ ਫਾਲ ਸ਼ੁਰੂ ਹੋਇਆ ਆ, ਜਦੋਂ ਆ ਪਿੱਛੇ ਪੂਰੀ ਅਪ ਆ ਕੇ ਮਾਰਕੀਟ,
ਜੀ।
ਹਾਂਜੀ।
ਜੀ।
ਤਾਂ ਕੋ ਫੋਰਜ ਨੇ ਚੱਲਣਾ ਸ਼ੁਰੂ ਕੀਤਾ ਉੱਥੋਂ, ਠੀਕ ਹੈ ਜੀ।
ਓਕੇ।
ਤੇ ਇਹ ਕੁਛ ਨਹੀਂ ਗਾ, ਇਹਦੇ 'ਚ ਓਪਰਚੁਨਿਟੀਆਂ ਤੁਹਾਨੂੰ ਮਿਲਦੀਆਂ ਰਹਿਣਗੀਆਂ। ਅਸਲ ਗੱਲ ਕੀ ਹੈ, ਤੁਹਾਨੂੰ ਇੱਕ ਸਹੀ ਜਗ੍ਹਾ, ਸਹੀ ਇਨਵੈਸਟਮੈਂਟ ਦੀ ਲੋੜ, ਠੀਕ ਹੈ।
ਸਹੀ ਗਾਈਡ ਦੀ ਲੋੜ।
ਹਾਂਜੀ, ਸਹੀ ਗਾਈਡੈਂਸ ਤੋਂ ਬਾਅਦ ਹੀ ਸਾਰਾ ਕੁਝ ਤਾਂ ਸ਼ੁਰੂ ਹੁੰਦਾ ਆਪਣਾ, ਨੌਲੇਜ ਤੋਂ ਬਾਅਦ ਹੀ।
ਹੂੰ।
ਪਰ ਇਹ ਕਦੇ ਇੱਥੇ ਕੁਝ ਨਹੀਂ ਹੁੰਦਾ। ਮੈਂ ਬਹੁਤ ਵਾਰੀ ਮੇਰੀਆਂ ਟ੍ਰੇਡਾਂ ਇਹੋ ਜਿਹੀਆਂ ਮਿਸ ਹੋ ਜਾਂਦੀਆਂ ਨੇ ਕਿ ਜਿਹੜੀਆਂ ਲੈਵਲ ਮੈਨੂੰ ਲੱਗਦੇ ਹੁੰਦੇ ਨੇ ਵੀ ਯਾਰ ਬਹੁਤ ਬੈਸਟ ਲੈਵਲ ਹੈ, ਇਹ ਮੈਂ ਕਰਨਾ ਹੀ ਕਰਨਾ ਟ੍ਰੇਡ, ਪਰ ਜਦੋਂ ਲੈਵਲ ਉੱਥੇ ਟੱਚ ਹੁੰਦਾ, ਮੈਂ ਕਈ ਵਾਰੀ ਉਹ ਸਟਾਕ ਨਹੀਂ ਦੇਖ ਸਕਦੇ ਆਪਾਂ, ਕਿਉਂਕਿ ਹਰ ਜਗ੍ਹਾ ਨਹੀਂ ਨਿਗਾਹ ਰੱਖ ਸਕਦੇ ਹੈ ਨਾ, ਤਾਂ ਉਹ ਜਿਹੜਾ ਰਿਗਰੈਟ ਹੈ ਉਹ ਤੁਹਾਨੂੰ ਛੱਡ ਕੇ ਇੱਥੇ ਆਉਣਾ ਪੈਣਾ।
ਹੂੰ। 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 ਜੀ ਬਿਲਕੁਲ। ਫੋਮੋ।
ਹਾਂਜੀ, ਤੁਸੀਂ ਇੱਥੇ ਬੱਸ ਸਟੈਂਡ 'ਤੇ ਖੜ੍ਹੇ ਹੋ, ਤੁਸੀਂ ਜੇ ਉਹਦੀ ਉਹ, ਇੱਕ ਬੱਸ ਤੁਰ ਗਈ ਤੁਹਾਡੇ ਸਾਹਮਣੇ, ਤੁਸੀਂ ਉਹਦੇ ਕਰਕੇ ਘਰ ਨੂੰ ਮੁੜ ਜਾਓ ਵੀ ਨਹੀਂ ਯਾਰ ਹੁਣ ਤਾਂ ਬੱਸ ਤਾਂ ਲੰਘ ਗਈ ਹੈ ਨਾ, ਤਾਂ ਪਿੱਛੇ ਆ ਜਾਣੀ ਹੈ, ਕੋਈ ਗੱਲ ਨਹੀਂ, ਤੁਹਾਨੂੰ ਦਸ ਮਿੰਟ ਵੇਟ ਕਰਨੀ ਪਊਗੀ।
ਹੂੰ। ਹੂੰ।
ਤਾਂ ਉਹ ਚੀਜ਼ ਹੈ ਇੱਥੇ, ਹੈ ਨਾ, ਕਦੇ ਵੀ ਇੱਥੇ ਕੋਈ ਟਾਈਮ ਲੰਘਦਾ ਨਹੀਂ ਅਤੇ ਕੋਈ ਆਉਂਦਾ ਨਹੀਂ।
ਹੂੰ। ਹੂੰ। ਓਕੇ, ਯਾਨੀ ਕਿ ਸਮਝ ਲਓ ਬਾਈ ਕੋਈ ਲੌਂਗ ਟਰਮ ਇਨਵੈਸਟਰ ਆ ਔਰ ਟ੍ਰੇਡਿੰਗ ਵਾਲਾ ਨਹੀਂ, ਉਹ ਤੁਹਾਡੇ ਨਾਲ ਕੰਟੈਕਟ ਕਰ ਸਕਦਾ ਵੀ ਓਨਲੀ ਫੋਰ ਇਨਵੈਸਟਮੈਂਟ, ਵੀ ਤੁਸੀਂ ਕੋਈ ਲਾਸ ਦੇ ਵਿੱਚ ਚੱਲ ਰਿਹਾ।
ਬਿਲਕੁਲ ਬਿਲਕੁਲ ਕਰ ਸਕਦੇ ਨੇ। ਸਾਡੀ ਟੀਮ ਇਕੱਠੇ ਟ੍ਰੇਡ ਕਰਦੇ, ਉਹ ਸਾਡੇ ਨਾਲ ਟ੍ਰੇਡ ਕਰ ਸਕਦੇ। ਹਾਂਜੀ
ਓਕੇ, ਜਿਹੜਾ ਟ੍ਰੇਡ ਨਹੀਂ ਕਰਨਾ ਚਾਹੁੰਦਾ, ਮਤਲਬ ਕਿ ਸਿਰਫ portfolio ਕ੍ਰੀਏਟ ਕਰਨਾ ਚਾਹੁੰਦਾ, ਓਕੇ, ਉਹਨੂੰ ਤੁਸੀਂ ਗਾਈਡ ਕਰ ਸਕਦੇ ਹੋ।
ਹਾਂਜੀ, ਬਿਲਕੁਲ ਬਿਲਕੁਲ, ਉਹ ਲੈ ਸਕਦੇ, ਸੁਜੈਸਟ ਲੈ ਸਕਦੇ ਨੇ ਸਾਤੋਂ ਸੁਜੈਸ਼ਨ ਕੋਈ।
ਹਾਂਜੀ, ਉਹਨੂੰ ਪੂਰੀ ਸਰਵਿਸਿਜ਼ ਮਿਲਣਗੀਆਂ ਜੀ।
ਬਿਲਕੁਲ।
ਓਕੇ।